ਹੈ ਲਾਡੀ, ਕਰੀ ਕੋਈ ਸੋਚ ਵਿਚਾਰ ਪੁੱਤ, ਜਿਹੜੀ ਗੱਲ ਮੈਂ ਤੈਨੂੰ ਕਹੀ ਸੀ।
ਸੋਚ ਵਿਚਾਰ ਤਾਂ ਬੇਬੇ ਮੈਂ ਤੇਰੀ ਗੱਲ ਤੇ ਕਰੀ ਸੀ, ਪਰ ਹੁਣ ਆਪਾਂ ਨੂੰ ਕੋਈ ਨਾ ਕੋਈ ਬਹਾਨਾ ਵੀ ਚਾਹੀਦਾ ਇਹਨੂੰ ਘਰੋਂ ਕੱਢਣ ਦਾ।
ਬਹਾਨਾ ਲੱਭਣ ਨੂੰ ਦੱਸ ਇਹਦੇ ਨਾਲ ਕੀ ਕਰਨਾ ਹੈ? ਕਿਸੇ ਨਾ ਕਿਸੇ ਗੱਲ ਪਿੱਛੇ ਲੜਾਈ ਪਾ ਲੈ ਇਹਦੇ ਨਾਲ, ਚੰਗਾ ਰਹਿ ਜਾਏਗਾ। ਜੇ ਆਪਾਂ ਇਹਨੂੰ ਘਰੋਂ ਕੱਢਤਾ ਪੁੱਤ, ਬਹੁਤ ਵਧੀਆ ਰਹਿ ਜਾਏਗਾ। ਹਜੇ ਤੇਰੀ ਕੋਈ ਉਮਰ ਨਹੀਂ ਹੈਗੀ, ਬਥੇਰੇ ਵਧੀਆ ਰਿਸ਼ਤੇ ਮਿਲ ਜਾਣਗੇ ਪੁੱਤ, ਐਡੀ ਕੋਈ ਗੱਲ ਨਹੀਂ। ਇਹ ਤੋਂ ਆਪਾਂ ਕੀ ਕਰਾਉਣਾ ਬਾਅਦ ਚ ਤੋਂ।
ਉਹ ਤਾਂ ਤੇਰੀ ਗੱਲ ਠੀਕ ਹੈ, ਮੈਂ ਤਾਂ ਆਪ ਚਾਹੁੰਦਾ ਵੀ ਇਹ ਆਪਣੇ ਘਰੋਂ ਨਿਕਲ ਜੇ, ਪਰ ਰੌਲਾ ਤਾਂ ਐਂ ਹੈ, ਆਪਾਂ ਤਿੰਨ ਚਾਰ ਵਾਰੀ ਕੱਢਤੀ ਪਹਿਲਾਂ ਇਹ, ਇਹਦੇ ਮਾਂ ਪਿਓ ਫੇਰ ਛੱਡ ਜਾਂਦੇ ਨੇ ਮਿੰਨਤਾਂ ਤਰਲੇ ਕਰਕੇ।
ਉਹ ਤਾਂ ਚੱਲ ਛੱਡ ਜਾਂਦੇ ਸੀ, ਤੇਰੀ ਗੱਲ ਠੀਕ ਹੈ। ਅੱਗੇ ਤਾਂ ਇਹਦਾ ਪਿਓ ਹੁੰਦਾ ਸੀ, ਚਾਰ ਬੰਦੇ ਨਾਲ ਲੈ ਕੇ ਆ ਜਾਂਦਾ ਸੀ। ਹੁਣ ਤਾਂ ਉਹ ਮਰ ਗਿਆ, ਹੁਣ ਤਾਂ ਇਹਦੀ ਕੱਲੀ ਮਾਂ ਰਹਿ ਗਈ। ਹੁਣ ਆਪਾਂ ਨੂੰ ਮੌਕਾ ਹੈ। ਮੈਂ ਤਾਂ ਤੈਨੂੰ ਐਂ ਕਹਿਣੀ ਆ ਵੀ ਕੋਈ ਨਾ ਕੋਈ ਬਹਾਨਾ ਭਾਲ ਕੇ ਆਪਾਂ ਇਹਨੂੰ ਮਗਰੋਂ ਲਾਈਏ, ਇਹਦਾ ਸਿਆਪਾ ਨਿਬੇੜੀਏ ਹੁਣ।
ਹਾਂ, ਕੋਈ ਗੱਲ ਨਹੀਂ ਬੇਬੇ, ਮੈਂ ਕਰਦਾ ਕਿਸੇ ਨਾ ਕਿਸੇ ਗੱਲ ਤੋਂ ਕਲੇਸ਼ ਇਹਦੇ ਨਾਲ, ਫਿਰ ਕੱਢਦੇ ਇਹਨੂੰ ਕਿਸੇ ਹਿਸਾਬ ਨਾਲ।
ਬਸ ਠੀਕ ਹੈ। ਕੱਲ ਤੇਰੀ ਮਾਸੀ ਨਾਲ ਮੇਰੀ ਫੋਨ ਤੇ ਗੱਲ ਹੋਈ ਸੀ, ਉਹ ਕਹਿੰਦੀ ਵੀ ਕੇਰਾਂ ਲਾਡੀ ਦਾ ਇਧਰੋਂ ਖਹਿੜਾ ਛਡਾਓ, ਫੇਰ ਮੈਂ ਰਿਸ਼ਤਾ ਵਧੀਆ ਭਾਲ ਕੇ ਲਿਆਉਂਗੀ।
ਅੱਛਾ ਅੱਛਾ, ਚੱਲ ਕੋਈ ਗੱਲ ਨਹੀਂ ਬੇਬੇ, ਮੈਂ ਲਾਉਣਾ ਕੋਈ ਹਿਸਾਬ ਕਿਤਾਬ।
ਚੱਲ ਠੀਕ ਹੈ।
ਹਾਂ।
ਆ ਲਓ ਜੀ ਰੋਟੀ।
ਆ ਨੂਣ ਕਿੰਨਾ ਪਾਇਆ ਪਿਆ ਸਬਜ਼ੀ 'ਚ?
ਨੂਣ? ਨਹੀਂ, ਨੂਣ ਤਾਂ ਮੈਂ ਠੀਕ ਹੀ ਪਾਇਆ ਸੀ, ਨਾਲੇ ਮੈਂ ਖਾ ਕੇ ਦੇਖੀ ਸੀ, ਨੂਣ ਤਾਂ ਹੈ ਨਹੀਂ ਸੀ ਇੰਨਾ।
ਆਹ ਪਾਇਆ ਸੀ ਤੇਰਾ ਪਿਓ, ਮੇਰੇ ਮੂੰਹੋਂ ਕੁਝ ਹੋਰ ਸੁਣਦੀ ਐ। ਮਣ ਪੱਕਾ ਨੂਣ ਸਿੱਟਿਆ ਪਿਆ ਸਬਜ਼ੀ 'ਚ, ਜਮਾ ਕੌੜੀ ਕਰੀ ਪਈ ਐ। ਤੈਨੂੰ ਸਬਜ਼ੀ ਨਹੀਂ ਬਣਾਉਣੀ ਆਉਂਦੀ?
ਹਾਏ, ਸਬਜ਼ੀ 'ਚ ਤਾਂ ਨੂਣ ਜਮਾ ਠੀਕ ਹੈ, ਮੈਂ ਕਹੀ ਤਾਂ ਜਾਂਦੀ ਹਾਂ ਤੁਹਾਨੂੰ ਵੀ ਮੈਂ ਖਾ ਕੇ ਦੇਖੀ, ਤੁਹਾਨੂੰ ਨੂਣ ਵੱਧ ਕਿਵੇਂ ਲੱਗਦਾ ਹੈ?
ਲੈ ਦੱਸ ਮੇਰੀ ਸਾਲੀ, ਮੈਂ ਕੀ ਕਹੀ ਜਾਂਦਾ, ਮੂਹਰੋਂ ਆਕੜਦੀ ਐ ਹਜੇ।
ਨਹੀਂ ਨਹੀਂ, ਆਕੜ ਦੀ ਨਹੀਂ ਜੀ, ਮੈਂ ਤੁਹਾਨੂੰ ਐਂ ਕਹਿੰਦੀ ਹਾਂ ਵੀ ਨੂਣ ਜਮਾ ਠੀਕ ਸੀਗਾ।
ਨਾ ਮੈਂ ਝੂਠ ਬੋਲਦਾ? ਮੈਂ ਝੂਠ ਬੋਲਦਾ?
ਮੈਂ ਕਦੋਂ ਕਹਿੰਦੀ ਹਾਂ ਤੁਸੀਂ ਝੂਠ ਬੋਲਦੇ ਹੋ?
ਕੀ ਹੋ ਗਿਆ ਲਾਡੀ?
ਹੋਣਾ ਕੀ ਐ ਬੇਬੇ, ਸਬਜ਼ੀ 'ਚ ਨੂਣ ਹੀ ਨੂਣ ਸਿੱਟਿਆ ਪਿਆ, ਜਮਾ ਸਬਜ਼ੀ ਕੌੜੀ ਕਰੀ ਪਈ ਐ। ਹੁਣ ਮੈਨੂੰ ਕੀ ਖਾਵਾਂ? ਜੇ ਮੈਂ ਕਿਹਾ ਨੂਣ ਵੱਧ ਪਾਤਾ, ਉੱਤੋਂ ਹਜੇ ਔਖੀ ਹੁੰਦੀ ਐ।
ਹਾਂ, ਨੂਣ ਤਾਂ ਬਹੁਤ ਪਾਇਆ ਇਹਨੇ, ਮੈਂ ਤਾਂ ਅੱਗੇ ਕਹੀ ਜਾਂਦੀ ਸੀ। ਫਿਰ ਮੈਂ ਆਖਿਆ ਮੈਂ ਇਹਨੂੰ ਕੀ ਕਹਾਂ, ਮੈਂ ਤਾਂ ਚੁੱਪ ਕਰਕੇ ਹੀ ਖਾ ਲਈ ਫਿਰ।
ਹਾਏ ਬੇਬੇ, ਕਮਾਲ ਹੋ ਗਈ, ਮੈਂ ਤਾਂ ਆਪ ਸਬਜ਼ੀ ਖਾ ਕੇ ਦੇਖੀ ਸੀ, ਮੈਨੂੰ ਤਾਂ ਠੀਕ ਲੱਗਿਆ ਨੂਣ। ਸੋਨੂੰ ਦੋਹਾਂ ਨੂੰ ਕਿਉਂ ਵੱਧ ਲੱਗੀ ਜਾਂਦਾ, ਮੈਨੂੰ ਤਾਂ ਸਮਝ ਨਹੀਂ ਲੱਗਦੀ।
ਨਹੀਂ ਭੈਣੇ, ਮੈਂ ਨਹੀਂ ਤੈਨੂੰ ਕੁਛ ਕਹਿੰਦੀ, ਫਿਰ ਮੇਰਾ ਨਾਂ ਲੱਗ ਜਾਂਦਾ ਹੈ ਵੀ ਇਹ ਉਂਗਲਾਂ ਲਾਉਂਦੀ ਹੈ ਬੇਬੇ। ਮੈਂ ਨਹੀਂ ਕੁਛ ਕਹਿੰਦੀ ਤੈਨੂੰ।
ਨਾ ਤੂੰ ਮੈਨੂੰ ਕਾਹਦੀਆਂ ਉਂਗਲਾਂ ਲਾਉਣੀਆਂ ਬੇਬੇ? ਮੈਂ ਮੂਰਖਾਂ ਕੋਈ? ਮੈਨੂੰ ਆਪ ਨੂੰ ਨਹੀਂ ਪਤਾ ਲੱਗਦਾ? ਨਾ ਤੂੰ ਮੈਨੂੰ ਐਂ ਦੱਸ, ਤੇਰੇ ਘਰਦਿਆਂ ਨੇ ਕੋਈ ਤੈਨੂੰ ਚੱਜ ਨਾਲ ਕੰਮ ਨਹੀਂ ਸਿਖਾਇਆ? ਤੇਰੇ 'ਚ ਇੱਕ ਵੀ ਗੁਣ ਨਹੀਂ ਹੈਗਾ ਕੋਈ, ਇੱਕ ਵੀ ਗੁਣ ਦੱਸ ਦੇ। 12 ਸਾਲ ਹੋ ਗਏ ਆਪਣੇ ਵਿਆਹ ਨੂੰ, ਨਾ ਤਾਂ ਤੂੰ ਮੈਨੂੰ ਔਲਾਦ ਦਾ ਮੂੰਹ ਦਿਖਾ ਸਕੀ ਅੱਜ ਤੱਕ। ਤੇਰੇ ਘਰਦਿਆਂ ਨੇ ਮੇਰੀ ਪੱਲੇ ਪਾਉਣਾ ਸੀ ਤੈਨੂੰ ਬਾਂਝ ਨੂੰ।
ਚਲੋ ਕੋਈ ਗੱਲ ਨਹੀਂ ਜੀ, ਗਲਤੀ ਹੋ ਗਈ ਮੈਥੋਂ, ਹੋਰ ਸਬਜ਼ੀ ਬਣਾ ਦਿੰਦੀ ਹਾਂ ਮੈਂ।
ਹੁਣ ਹੋਰ ਸਬਜ਼ੀ ਬਣਾ ਦੇਣੀ ਆ। ਪਹਿਲਾਂ ਮੇਰੇ ਨਾਲ ਆਕੜਦੀ ਸੀ, ਆਕੜ ਆਕੜ ਕੇ ਦਿਖਾਉਂਦੀ ਸੀ, ਐਂ ਦੱਸ।
ਨਹੀਂ ਜੀ, ਮੈਂ ਤੁਹਾਡੇ ਨਾਲ ਆਕੜਦੀ ਨਹੀਂ ਸੀ, ਮੈਂ ਤਾਂ ਸਵੈ ਕੇ ਗੱਲ ਕਰਦੀ ਸੀ।
ਕਰਦੀ ਸੀ ਸੁਭਾਅ ਕੀ ਗੱਲ? ਹੁਣ ਤੂੰ ਮੇਰੀ ਇੱਜ਼ਤ ਕਰਨੀ ਵੀ ਭੁੱਲ ਗਈ। ਮੈਂ ਤੈਨੂੰ ਰੱਖਣੀ ਨਹੀਂ, ਬਸ ਤੈਨੂੰ ਦੱਸਤਾ। ਤੂੰ ਮੈਨੂੰ ਐਂ ਦੱਸ ਦੇ ਵੀ ਮੇਰਾ ਖੜਾ ਛੱਡਣ ਦਾ ਕੀ ਲਵੇਂਗੀ?
ਆਹੋ, ਬਸ ਮੈਨੂੰ ਪਤਾ ਹੀ ਹੈ ਸਾਰੀ ਗੱਲ ਦਾ ਤੁਹਾਡੀ ਦਾ, ਤੁਸੀਂ ਜਾਣ ਕੇ ਮੇਰੇ ਨਾਲ ਕਲੇਸ਼ ਕਰਨਾ ਸੀ, ਲੱਗ ਗਿਆ ਮੈਨੂੰ ਪਤਾ।
ਹੈ ਦੱਸ, ਸਾਲੀ ਨਾ ਹੋਵੇ ਤਾਂ ਆ ਕੇ ਮੈਨੂੰ ਸਾਰਾ ਪਤਾ ਨਾ। ਸਬਜ਼ੀ 'ਚ ਲੂਣ ਵੱਧ ਪਾਇਆ ਨੇ ਤੂੰ, ਮੈਂ ਜਾਣ ਬੁੱਝ ਕੇ ਕਲੇਸ਼ ਕਰਦਾ?
ਹੈ ਦੇਖ, ਹੈ ਦੇਖ, ਗੱਲਾਂ ਕਹੀਆਂ ਜਾਂ ਕਰਦੀ ਐ। ਨਾ ਸਾਨੂੰ ਕੀ ਲੋੜ ਐ ਤੇਰੇ ਨਾਲ ਜਾਣ ਬੁੱਝ ਕੇ ਕਲੇਸ਼ ਪਾਉਣ ਦੀ? ਆਪਦੀ ਗਲਤੀ ਨਹੀਂ ਮੰਨਦੀ ਵੀ ਮੈਥੋਂ ਨੂਣ ਵੱਧ ਪੈ ਗਿਆ, ਵੀ ਮੇਰਾ ਕਸੂਰ ਐ।
ਨਾ ਨਾ, ਇਹਨੇ ਆਪਦੀ ਗਲਤੀ ਕਾਹਦੀ ਮੰਨਣੀ ਐ? ਇਹਨੇ ਤਾਂ ਉਲਟਾ ਆਪਣੇ 'ਚ ਕਸੂਰ ਕੱਢਣਾ ਹੈ। ਜਿਹੜੀ ਜਨਾਨੀ ਨੂੰ ਆਪਦੇ ਬੰਦੇ ਦੀ ਇੱਜ਼ਤ ਨਹੀਂ ਕਰਨੀ ਆਉਂਦੀ, ਆਪਾਂ ਉਹਨੂੰ ਘਰੇ ਰੱਖਣੀ ਨਹੀਂ। ਬਸ ਤੂੰ ਮੇਰੇ ਘਰੋਂ ਨਿਕਲ ਜਾ, ਮੈਂ ਤੈਨੂੰ ਦੱਸਤਾ, ਤੂੰ ਮੈਨੂੰ ਗਲਤ ਬੋਲੀ ਐ।
ਹਾਏ ਮੈਂ ਮਰ ਜਾ, ਮੈਂ ਤੁਹਾਨੂੰ ਕੀ ਗਲਤ ਬੋਲੀ ਆਂ? ਦੱਸ ਤਾਂ ਦੋ ਵੀ ਕੋਈ ਗਲਤ ਬੋਲੀ ਹੋਵਾਂ ਲਫ਼ਜ਼ ਤੁਹਾਨੂੰ।
ਅੱਛਾ, ਹਲੇ ਤੂੰ ਮੈਨੂੰ ਗਲਤ ਨਹੀਂ ਬੋਲੀ, ਮੂਹਰੋਂ ਆਕੜ ਆਕੜ ਕੇ ਬੋਲਦੀ ਐ। ਤੂੰ ਹਲੇ ਗਲਤ ਬੋਲੀ ਨਹੀਂ। ਬਸ ਮੇਰੀ ਸਿੱਧੀ ਜੀ ਗੱਲ ਸੁਣ ਲੈ, ਮੈਂ ਤੈਨੂੰ ਘਰੇ ਨਹੀਂ ਰੱਖਣਾ, ਨਿਕਲ ਜਾ ਮੇਰੇ ਘਰੋਂ।
ਚੱਲ ਲਾਡੀ, ਛੱਡ ਪਰੇ ਪੁੱਤ, ਤੂੰ ਕਾਹਨੂੰ ਬੋਲੀ ਜਾਂਦਾ?
ਐਵੇਂ ਛੱਡ ਬੇਬੇ, ਤੂੰ ਨਾ ਬੋਲ ਸਾਡੀ ਗੱਲ 'ਚ, ਤੈਨੂੰ ਨਹੀਂ ਪਤਾ। ਮੇਰੀ ਗੱਲ ਸੁਣ, ਜੁੱਲੀ ਬਿਸਤਰਾ ਚੱਕ, ਤੁਰਦੀ ਲੱਗ ਇੱਥੋਂ।
ਆਏ ਨਾ ਕਰੋ, ਮੈਂ ਆਪਦੀ ਗਲਤੀ ਮੰਨਦੀ ਆ, ਮੈਨੂੰ ਮਾਫ ਕਰ ਦਿਓ।
ਨਾ ਨਾ, ਹੁਣ ਕੋਈ ਗਲਤੀ ਨਹੀਂ। ਜੇ ਪਹਿਲਾਂ ਮੰਨ ਲਾਂਦੀ ਤਾਂ ਠੀਕ ਸੀ, ਹੁਣ ਕੋਈ ਗਲਤੀ ਨਹੀਂ। ਬਾਕੀ ਮੇਰੀ ਗੱਲ ਸੁਣ ਲੈ, ਤੈਨੂੰ ਪਹਿਲਾਂ ਵੀ ਕਿੰਨੇ ਵਾਰੀ ਤੋਰਿਆ, ਬਸ ਮੈਂ ਤੈਨੂੰ ਰੱਖਣਾ ਹੀ ਨਹੀਂ। ਬਸ ਮੇਰਾ ਤਾਂ ਆਖਰੀ ਫੈਸਲਾ ਇਹੀ ਹੈ, ਤੂੰ ਸਾਡੇ ਘਰੋਂ ਨਿਕਲ ਜਾ।
ਆਏ ਨਾ ਕਰੋ ਜੀ, ਮੈਂ ਆਪਦੀ ਗਲਤੀ ਮੰਨਦੀ ਆ, ਮੈਥੋਂ ਪੈਰੀਂ ਹੱਥ ਲਵਾ ਲਓ, ਮੈਂ ਸਬਜ਼ੀ ਦੁਬਾਰੇ ਬਣਾ ਦਿੰਦੀ ਆ, ਮੈਨੂੰ ਘਰੋਂ ਨਾ ਕੱਢੋ।
ਪੈਰੀਂ ਹੱਥ ਤੇਰੇ ਮੈਂ ਲਾ ਦੇਣਾ, ਪੈਰੀਂ ਹੱਥ ਮੈਂ ਲਾ ਦੇਣਾ ਤੇਰੇ, ਤੂੰ ਘਰੋਂ ਨਿਕਲ ਜਾ ਸਾਡੇ। ਤੂੰ ਮੇਰਾ ਖਹਿੜਾ ਛੱਡ ਦੇ, ਮੈਨੂੰ ਤਾਂ ਤੇਥੋਂ ਤਲਾਕ ਚਾਹੀਦਾ। ਮੈਂ ਤੈਨੂੰ ਕਿੰਨੇ ਵਾਰੀ ਕਹਿ ਹਟਿਆ, ਪੈਰੀਂ ਹੱਥ ਤੇਰੇ ਮੈਂ ਲਾ ਦੇਣਾ।
ਆਏ ਨਾ ਕਰੋ ਜੀ ਤੁਸੀਂ, ਮੈਂ ਤੁਹਾਨੂੰ ਤਲਾਕ ਕਿਵੇਂ ਦੇ ਸਕਦੀ ਹਾਂ? ਆਪਾਂ ਇੰਨੇ ਸਾਲ ਇਕੱਠੇ ਰਹੇ ਹਾਂ, ਮੈਨੂੰ ਮਾਫ ਕਰ ਦਿਓ, ਮੈਂ ਸਬਜ਼ੀ ਹੋਰ ਬਣਾ ਦਿੰਦੀ।
ਤੂੰ ਮੇਰੀ ਗੱਲ ਸੁਣ ਲੈ, ਇੱਥੋਂ ਜਾਨੀ ਹੈ ਕਿ ਨਹੀਂ ਜਾਂਦੀ? ਮੈਂ ਤੈਨੂੰ 1-2 ਮਿੰਟ ਦੇਖਦਾ, ਬਾਕੀ ਤਾਂ ਠੀਕ ਹੈ, ਨਹੀਂ ਧੱਕੇ ਮਾਰ ਕੇ ਕੱਢੂ, ਹਿਸਾਬ ਲਾ ਲੈ। ਤੇਰੇ ਸਿਰ ਚੜ੍ਹਦੀ ਜਾਂਦੀ ਹੈ।
ਵੇ ਹੁਣ ਤਾਂ ਖਾ ਲੈ ਰੋਟੀ ਰੱਜ ਕੇ, ਬਾਗੀ ਉਹ ਤਾਂ ਚੰਗਾ ਹੋਇਆ ਰਾਂਦ ਕੱਟ ਗਈ।
ਲੈ ਮੈਨੂੰ ਤਾਂ ਇਹਨਾਂ ਦੀ ਸਮਝ ਨਹੀਂ ਲੱਗਦੀ, ਕਿਹਾ ਜਿਹਾ ਬਹਾਨਾ ਭਾਲਿਆ ਤੈਨੂੰ ਘਰੋਂ ਕੱਢਣ ਦਾ।
ਬੇਬੇ, ਬਹਾਨਾ ਹੀ ਭਾਲਿਆ ਉਹਨਾਂ ਨੇ, ਮੈਂ ਸਬਜ਼ੀ ਖਾ ਕੇ ਦੇਖੀ ਸੀ, ਜਮਾ ਠੀਕ ਸੀ ਸਬਜ਼ੀ, ਅੱਗੇ ਵੀ ਇੰਨੇ ਹੀ ਨੂਣ ਪਾਉਂਦੇ ਆ ਸਬਜ਼ੀ 'ਚ। ਇਹ ਤਾਂ ਬੇਬੇ ਜਾਣ ਕੇ ਕਲੇਸ਼ ਪਾਉਣ ਦਾ ਬਹਾਨਾ ਸੀ ਵੀ ਇਹਨੂੰ ਕਿਸੇ ਤਰ੍ਹਾਂ ਘਰੋਂ ਕੱਢੀਏ।
ਹਾਂ ਪੁੱਤ, ਮੈਨੂੰ ਪਤਾ ਹੀ ਹੈ ਸਾਰਾ ਇਹਨਾਂ ਦਾ। ਪਹਿਲਾਂ ਇਹਨਾਂ ਨੂੰ ਆਏ ਸੀ ਵੀ ਇਹਦਾ ਬਾਪੂ ਆ ਜਾਂਦਾ ਹੈ। ਹੁਣ ਬਾਪੂ ਤੇਰਾ ਤੁਰ ਗਿਆ, ਮਾਂ ਰਹਿ ਗਈ ਕੱਲੀ, ਉਹ ਕੀ ਕਰ ਲੂਗੀ?
ਹਾਂ ਬਸ ਬੇਬੇ ਆਹੀ ਗੱਲ ਹੈ, ਮੈਨੂੰ ਵੀ ਐਂ ਲੱਗਦਾ ਇਹਨਾਂ ਨੇ ਤਾਂ ਐਂ ਸੋਚ ਰੱਖਿਆ ਵੀ ਘਰੋਂ ਕੱਢ ਦਿੰਦੇ, ਇਹਨਾਂ ਦੇ ਕਿਹੜਾ ਕੋਈ ਮੰਗ ਮੂਹਰੇ ਆ।
ਹਾਏ ਮੈਂ ਮਰ ਜਾਂ, ਕੀ ਕਰੂੰਗੀ, ਕੀ ਕਰੂੰਗੀ ਜਸਪ੍ਰੀਤ ਮੈਂ? ਹਾਏ ਜਸਪ੍ਰੀਤ, ਇਹਨਾਂ ਦਾ ਕੀ ਕਰਾਂਗੇ ਪੁੱਤ ਆਪਾਂ? ਇਹਨਾਂ ਨੇ ਤਾਂ ਤਮਾਸ਼ਾ ਹੀ ਬਣਾ ਰੱਖਿਆ ਹੈ। ਇਹਨਾਂ ਨੇ ਤਾਂ ਆਹੀ ਸੋਚ ਰੱਖਿਆ ਵੀ ਇਹਨੂੰ ਛੱਡਣੀ ਛੱਡਣਾ।
ਹਾਂ ਬੇਬੇ, ਉਹਨਾਂ ਨੇ ਤਾਂ ਸੋਚ ਰੱਖਿਆ, ਪਰ ਮੈਂ ਉਹ ਘਰ ਨਹੀਂ ਛੱਡਣਾ ਚਾਹੁੰਦੀ।
ਤੂੰ ਤਾਂ ਧੀਏ ਕਹਿਨੀ ਆ ਵੀ ਮੈਂ ਘਰ ਨਹੀਂ ਛੱਡਦੀ, ਫਿਰ ਹੁਣ ਆਪਾਂ ਕੀ ਕਰੀਏ ਜਸਪ੍ਰੀਤ? ਜਦੋਂ ਤੇਰੇ ਘਰ ਵਾਲੇ ਨਹੀਂ ਵਸਾਉਣਾ ਚਾਹੁੰਦਾ, ਹੁਣ ਆਪਾਂ ਕੀ ਕਰ ਸਕਦੇ ਆ? ਮੈਂ ਤਾਂ ਪੁੱਤ ਤੈਨੂੰ ਐਂ ਕਹਿਨੀ ਆ, ਤੂੰ ਤਾਂ ਹੁਣ ਵਸਣਾ ਚਾਹੁੰਦੀ ਐ, ਇਹ ਤੈਨੂੰ ਵਸਾਉਂਦੇ ਨਹੀਂ ਹੈਗੇ। ਆਪਾਂ ਪੁੱਤ ਇਹਨਾਂ ਨਾਲੋਂ ਖਹਿੜੇ ਹੀ ਛਡਾ ਲੈਨੇ ਆ, ਆਪਾਂ ਇਹਨਾਂ ਤੋਂ ਜਿੱਤ ਨਹੀਂ ਸਕਦੇ। ਪੁੱਤ ਉਹ ਬੁੜੀ ਬਾਹਲੀ ਤੇਜ਼ ਐ, ਉਹ ਨਹੀਂ ਪੈਰ ਲੱਗਣ ਦਿੰਦੀ। ਮੈਂ ਤਾਂ ਕਹਿੰਦੀ ਆ ਛੱਡ ਦੇ ਖਹਿੜਾ।
ਨਾ ਬੇਬੇ, ਐਂ ਨਾ ਕਹਿ, ਮੈਂ ਨਹੀਂ ਛੱਡਣਾ ਚਾਹੁੰਦੀ, ਮੈਂ ਨਹੀਂ ਤਲਾਕ ਲੈਣਾ। ਮੈਂ ਤਾਂ ਬੇਬੇ ਉਸੇ ਘਰ 'ਚ ਰਹਿਣਾ, ਮੈਨੂੰ ਨਹੀਂ ਪਤਾ, ਜਿਵੇਂ ਮਰਜ਼ੀ ਕਰ, ਲਾਡੀ ਨੂੰ ਜਾ ਕੇ ਸਮਝਾ ਤੂੰ।
ਮੈਂ ਕੀ ਸਮਝਾਵਾਂ ਪੁੱਤ, ਕੀ ਸਮਝਾਵਾਂ ਉਹਨੂੰ? ਮੈਂ ਤਾਂ ਸਮਝਾ ਸਮਝਾ ਕੇ ਥੱਕ ਗਈ, 10 ਵਾਰੀ ਤਾਂ ਪੰਚਾਇਤਾਂ ਕਰ ਲੀਆਂ ਹੈ, ਜਦੋਂ ਸਮਝਦੇ ਨਹੀਂ ਹੈਗਾ। ਬਥੇਰੀਆਂ ਮਿੰਨਤਾਂ ਤਰਲੇ ਕਰ ਲਏ, ਭਰੀ ਪੰਚਾਇਤ 'ਚ ਤਾਂ ਤੇਰੀ ਉਹ ਬੇਇੱਜ਼ਤੀ ਕਰ ਦਿੰਦਾ ਬਾਂਝ ਬਾਂਝ ਕਹਿ ਕੇ।
ਕੋਈ ਗੱਲ ਨਹੀਂ ਬੇਬੇ, ਕਰੀ ਜਾਂਦੇ ਬੇਇੱਜ਼ਤੀ, ਮੈਨੂੰ ਨਹੀਂ ਪਤਾ, ਮੈਂ ਤਾਂ ਉਸੇ ਘਰ 'ਚ ਵਸਣਾਗਾ। ਤੂੰ ਜਾ ਕੇ ਕੱਲ ਨੂੰ ਉਹਨਾਂ ਨਾਲ ਗੱਲ ਕਰ।
ਚੱਲ ਕੋਈ ਗੱਲ ਨਹੀਂ ਪੁੱਤ, ਮੈਂ ਜਾ ਆਉਂਗੀ।
ਠੀਕ ਹੈ।
ਮੇਰੀ ਗੱਲ ਸੁਣ ਲੈ ਭੈਣ ਜੀ, ਫੇਰ ਤੁਸੀਂ ਕਹਿੰਦੇ ਨੇ ਲੋਕਾਂ ਕੋਲੇ ਵੀ ਇਹਦੀ ਮਾਂ ਉਂਗਲਾਂ ਲਾਉਂਦੀ ਐ। ਆ ਬੈਠਾ ਲਾਡੀ, ਮੈਂ ਤਾਂ ਇਹਨੂੰ ਕੁਛ ਨਹੀਂ ਕਿਹਾ। ਮੈਂ ਤਾਂ ਸਮਾਂ ਇਹੀ ਗੱਲ ਕਹਿਣੀ ਹੁੰਨੀ ਆ ਵੀ ਨਾ ਤੋਰ ਲਾਡੀ ਪੁੱਤ, ਤੂੰ ਨਾ ਤੋਰ। ਹੁਣ ਮੈਂ ਕੀ ਕਰਾਂ, ਇਹੀ ਅੜਿਆ ਬੈਠਾ ਹੈ।
ਐ ਨਹੀਂ ਕਰੀਦਾ ਹੁੰਦਾ ਪੁੱਤ ਲਾਡੀ।
ਨਾ ਹੋਰ ਕਿਵੇਂ ਕਰੀਦਾ ਹੁੰਦਾ ਬੇਬੇ, ਮੈਨੂੰ ਤੂੰ ਦੱਸ ਦੇ। ਤੇਰੇ ਸਾਹਮਣੇ 12 ਸਾਲ ਹੋ ਗਏ ਸਾਡੇ ਵਿਆਹ ਨੂੰ, 12 ਸਾਲ। ਮੈਂ ਵੀ ਜਵਾਕ ਦਾ ਮੂੰਹ ਦੇਖਣ ਨੂੰ ਤਰਸਿਆ ਪਿਆ। ਮੈਨੂੰ ਵੀ ਆਇਆ ਵੀ ਮੇਰਾ ਪੁੱਤ ਹੋਵੇ, 8 ਕਿੱਲੇ ਜ਼ਮੀਨ ਦੇ ਆ ਮੇਰੇ ਕੋਲੇ, ਮੈਨੂੰ ਵੀ ਵਾਰਸ ਚਾਹੀਦਾ ਹੈ।
ਉਹ ਤਾਂ ਪੁੱਤ ਹੁਣ ਪਰਮਾਤਮਾ ਦੇ ਹੱਥ ਹੈ, ਉਹਦਾ ਕੀ ਕਸੂਰ ਹੈ? ਹੁਣ ਪੁੱਤ ਆਪਾਂ ਕਿੰਨੇ ਡਾਕਟਰਾਂ ਕੋਲੇ ਫਿਰ ਲਏ, ਕਿਤੇ ਆਪਣਾ ਫਾਉ ਨਹੀਂ ਪਿਆ, ਤੇਰੇ ਸਾਹਮਣੇ ਹੀ ਹੈ। ਬਾਕੀ ਉਹਨੂੰ ਰਹਿੰਦੀ ਨੂੰ ਤੁਹਾਡੇ ਘਰ 'ਚ 12 ਸਾਲ ਹੋ ਗਏ ਪੁੱਤ, ਉਹ ਕਿੱਥੇ ਜਾਊਗੀ ਵਿਚਾਰੀ? ਉਹਦੀ ਜ਼ਿੰਦਗੀ ਖਰਾਬ ਹੋ ਜੂਗੀ ਜੇ ਤੂੰ ਉਹਨੂੰ ਛੱਡੇਗਾ ਤਾਂ।
ਤੇ ਜੇ ਬੇਬੇ ਮੈਂ ਉਹਨੂੰ ਰੱਖੂੰਗਾ, ਫਿਰ ਮੇਰੀ ਜ਼ਿੰਦਗੀ ਖਰਾਬ ਹੋ ਜੂਗੀ, ਮੈਂ ਕਿੱਧਰ ਜਾਵਾਂ? ਤੂੰ ਮੈਨੂੰ ਐਂ ਤਾਂ ਦੱਸ ਦੇ, ਮੈਂ ਬਾਂਝ ਜਨਾਨੀ ਨਾਲ ਸਾਰੀ ਉਮਰ ਕਿਵੇਂ ਕੱਟ ਸਕਦਾ?
ਆਪਾਂ ਨੂੰ ਹੁਣ ਪੁੱਤ ਪਰਮਾਤਮਾ ਦੇ ਰੰਗਾਂ ਦਾ ਕੀ ਪਤਾ ਹੈ? ਤੂੰ ਉਹਨੂੰ ਸੇਰਿਆਂ ਨਾਲ ਵਿਆਹ ਕੇ ਲਿਆਇਆ ਤੀ, ਐ ਨਾ ਕਰ ਪੁੱਤ। ਨਾਲੇ ਪੁੱਤ ਹੁਣ ਤਾਂ ਵਿਚਾਰੀ ਦਾ ਬਾਪੂ ਵੀ ਨਹੀਂ ਜਿਉਂਦਾ ਰਿਹਾ, ਮੈਂ ਜਵਾਨ ਧੀ ਨੂੰ ਕਿਵੇਂ ਘਰੇ ਬਿਠਾ ਕੇ ਰੱਖੂੰਗੀ? ਨਾਲੇ ਪੁੱਤ ਮੇਰਾ ਕੀ ਪਤਾ ਹੈ, ਮੈਂ ਦੋ ਚੁੰਨੀਆਂ ਪਾੜੂ ਖਾਨੀ ਨਾ।
ਮੈਨੂੰ ਨਹੀਂ ਇਹਨਾਂ ਗੱਲਾਂ ਦਾ ਪਤਾ ਬੇਬੇ, ਤੂੰ ਦੋ ਚੁੰਨੀਆਂ ਪਾੜੇਂਗੀ ਕਿ ਨਾ ਪਾੜੇਂਗੀ, ਪਰ ਮੈਂ ਤੈਨੂੰ ਸਿੱਧੀ ਜੀ ਗੱਲ ਦੱਸਤੀ, ਮੈਂ ਨਹੀਂ ਉਹਨੂੰ ਰੱਖ ਸਕਦਾ, ਮੈਂ ਤਾਂ ਉਹ ਤੋਂ ਤਲਾਕ ਲੈਣਾ।
ਤੁਸੀਂ ਭੈਣ ਜੀ ਸਮਝਾਓ ਇਹਨੂੰ ਮਾੜਾ ਮੋਟਾ, ਐ ਨਾ ਕਰੋ।
ਮੈਂ ਤਾਂ ਭੈਣ ਜੀ ਇਹਨੂੰ ਕਿੰਨੇ ਵਾਰੀ ਕਹਿ ਲਿਆ, ਬਹੁਤ ਸਮਝਾਉਣੀ ਆ ਮੈਂ ਤਾਂ, ਮੇਰੇ ਕਹਿਣ ਤੇ ਹੀ ਲਿਆਉਂਦਾ ਇਹ, ਤਾਂ ਹੀ ਕਿੰਨੇ ਵਾਰੀ ਲਿਆ ਆ। ਪਰ ਹੁਣ ਮੈਂ ਭੈਣ ਜੀ ਕਿੰਨਾ ਕੁ ਚਿਰ ਸਮਝਾਈ ਜਾਊਂਗੀ? ਜਦੋਂ ਇਹਨਾਂ ਦੀ ਦੋਨੇ ਜੀਆਂ ਦੀ ਬਣਦੀ ਨਹੀਂ, ਫੇਰ ਆਪਾਂ ਕੀ ਕਰ ਸਕਦੇ ਆਂ ਦੱਸ?
ਨਹੀਂ ਨਹੀਂ ਭੈਣ ਜੀ, ਬਣਦੀ ਤਾਂ ਕਿਉਂ ਨਹੀਂ, ਭਾਵੇਂ ਇਹ ਉਹਦੇ ਨਾਲ ਦਿਲ ਨਹੀਂ ਮਿਲਿਆਉਂਦਾ, ਉਹ ਤਾਂ ਵਿਚਾਰੀ ਮਿਲਿਆਉਂਦੀ ਆ ਨਾ। ਕੋਈ ਨਾ ਲਾਡੀ ਪੁੱਤ, ਤੂੰ ਐ ਨਾ ਕਰ, ਪਰਮਾਤਮਾ ਤੇ ਭਰੋਸਾ ਰੱਖ, ਸਾਰਾ ਕੁਝ ਠੀਕ ਹੋ ਜਾਂਦਾ ਹੈ। ਮੈਂ ਤਾਂ ਪੁੱਤ ਤੁਹਾਨੂੰ ਐ ਕਹਿੰਦੀ ਆ, ਤੁਸੀਂ ਕੋਈ ਨਾ ਕੋਈ ਬੱਚਾ ਗੋਦ ਲੈ ਲਓ।
ਨਾ ਕਿਉਂ ਗੋਦ ਲੈ ਲਓ ਬੇਬੇ? ਮੈਂ ਕਿਸੇ ਦੇ ਜਵਾਕ ਨੂੰ ਆਪਦੀ ਜਾਇਦਾਦ ਦਾ ਮਾਲਕ ਕਿਉਂ ਬਣਾਵਾਂ? ਮੈਨੂੰ ਤਾਂ ਆਪਦਾ ਖੂਨ ਚਾਹੀਦਾ। ਬਸ ਮੈਂ ਤੈਨੂੰ ਆਖਰੀ ਫੈਸਲਾ ਦੱਸਤਾ ਬੇਬੇ, ਠੀਕ ਆ ਨਾ? ਆਪਦਾ ਪ੍ਰਬੰਧ ਕਰ ਲਓ, ਜਿਹੜਾ ਕੋਈ ਖਰਚਾ ਪੱਠਾ ਹੈਗਾ ਤੁਹਾਡਾ ਮੈਂ ਦੇਣ ਨੂੰ ਤਿਆਰ ਆ। ਮੈਨੂੰ ਤਲਾਕ ਦੇ ਦਿਓ ਬਸ, ਮੇਰੇ ਨਾਲ ਹੋਰ ਕੋਈ ਗੱਲ ਕਰਨ ਦੀ ਲੋੜ ਨਹੀਂ।
ਉਹ ਨਹੀਂ ਮੰਨਦਾ ਪੁੱਤ, ਉਹ ਤਾਂ ਜਿੱਦ ਤੇ ਅੜਿਆ ਬੈਠਾ ਹੈ, ਕਹਿੰਦਾ ਮੈਂ ਤਾਂ ਤਲਾਕ ਲੈਣਾ ਹੈਗਾ। ਜਿਹੜਾ ਕੋਈ ਤੁਹਾਡਾ ਖਰਚਾ ਪੱਠਾ ਹੋਇਆ ਵਿਆਹ ਤੇ, ਉਹ ਮੈਨੂੰ ਦੱਸ ਦਿਓ, ਮੈਂ ਤੁਹਾਨੂੰ ਦੇ ਦੂੰ।
ਅੱਛਾ ਬੇਬੇ, ਐਂ ਕਹਿੰਦਾ? ਮੈਨੂੰ ਨਹੀਂ ਪਤਾ ਬੇਬੇ, ਮੈਂ ਤਾਂ ਉਸੇ ਘਰ 'ਚ ਜਾਣਾ ਹੈ। ਤੂੰ ਵਿਆਹਿਆ ਸੀ ਮੈਨੂੰ ਉਸ ਘਰ 'ਚ, ਮੈਨੂੰ ਨਹੀਂ ਪਤਾ, ਜਿਵੇਂ ਮਰਜ਼ੀ ਮਨਾ ਉਹਨਾਂ ਨੂੰ।
ਵਿਆਹ ਤਾਂ ਪੁੱਤ ਮੈਂ ਹੀ ਸੀ ਤੈਨੂੰ ਉੱਥੇ, ਜੇ ਮੈਨੂੰ ਐ ਪਤਾ ਹੁੰਦਾ ਵੀ ਉਹ ਇਹੋ ਜਿਹੇ ਨਿਕਲਣਗੇ, ਮੈਂ ਤੈਨੂੰ ਕਾਹਨੂੰ ਰੋਲਦੀ ਉੱਥੇ, ਐਦੂ ਤਾਂ ਖੂਹ 'ਚ ਧੱਕਾ ਦੇ ਦਿੰਦੀ ਤੈਨੂੰ। ਬਾਹਲੀ ਵੱਡੀ ਗਲਤੀ ਹੋ ਗਈ ਧੀਏ, ਹੁਣ ਦੱਸ ਮੈਂ ਕੀ ਕਰਾਂ। ਬਸ ਪੁੱਤ, ਤੂੰ ਫਿਕਰ ਨਾ ਕਰ, ਕੱਲ ਨੂੰ ਮੈਂ ਤੇਰੀ ਵਿਚੋਲਣ ਕੋਲੇ ਜਾ ਕੇ ਆਉਂਗੀ, ਉਹਨੂੰ ਕਹੂੰਗੀ ਮੈਂ ਵੀ ਤੂੰ ਮਨਾ ਉਹਨਾਂ ਨੂੰ। ਬਸ ਮੇਰੀ ਧੀ, ਰੋ ਨਾ।
ਠੀਕ ਆ ਬੇਬੇ।
ਚੰਗਾ ਜਸਪ੍ਰੀਤ, ਮੈਂ ਜਾ ਕੇ ਆਉਣੀ ਆ ਅਮਨ ਕੋਲੇ।
ਚੱਲ ਚੰਗਾ ਬੇਬੇ, ਨੂੰ ਐਂ ਕਹਿ ਦੀ ਵੀ ਹੁਣੇ ਆ ਜਾ ਮੇਰੇ ਨਾਲ।
ਕੋਈ ਗੱਲ ਨਹੀਂ ਪੁੱਤ, ਤੂੰ ਬੇਫਿਕਰ ਹੋ ਜਾ, ਅੱਜ ਤਾਂ ਮੈਂ ਉਹਨੂੰ ਲੈ ਕੇ ਹੀ ਜਾਊਂ ਉਹਨਾਂ ਕੋਲੇ।
ਠੀਕ ਆ ਬੇਬੇ।
ਹਾਂ।
ਜਾ ਆ।
ਹੋਰ।
ਛੇਤੀ ਮੁੜਿਆ ਆ।
ਕੋਈ ਨਹੀਂ, ਕੋਈ ਨਹੀਂ। ਗਰਮੀ ਏ ਬਾਹਲੀ ਹੋ ਰਹੀ ਅੱਜ ਤਾਂ, ਜਮਾਂ ਅੱਗ ਲੱਗੀ ਜਾਂਦੀ ਹੈ। ਪਾਣੀ ਪੂਣੀ ਪੀਵਾਂਗੇ ਅਮਨ ਕੋਲੇ। ਬੂ ਮੈਂ ਮਰ ਜਾ, ਅਮਨ ਦਾ ਤਾਂ ਗੇਟ ਲੱਗਿਆ ਪਿਆ ਹੈਗਾ। ਐਡੀ ਦੂਰੋਂ ਆਈ ਵੀ ਬੱਸਾਂ ਤੇ ਧੱਕੇ ਖਾ ਕੇ, ਬੂ ਮਿਲੀ ਨਹੀਂ ਹੈਗੀ। ਹੁਣ ਕੀ ਕਰਾਂ? ਕਿਸੇ ਗਵਾਂਢੀਆਂ ਦੇ ਪੁੱਛਦੀ ਆਂ ਕਿੱਧਰ ਗਈ ਐ, ਪੁੱਛਾਂ ਭਲਾ, ਪੁੱਛਦੀ ਆਂ ਭਲਾ। ਬਾਹਰ ਤਾਂ ਖੁੱਲ੍ਹਾ ਗਵਾਂਢੀਆਂ ਦਾ। ਨਹੀਂ ਭੈਣੇ।
ਆ ਗਈ ਬੇਬੇ?
ਹਾਂ ਪੁੱਤ।
ਕੀ ਬਣਿਆ, ਉੱਥੇ ਗਏ ਸੀ?
ਕਾਹਦਾ ਗਏ ਸੀ ਪੁੱਤ, ਅਮਨ ਨਹੀਂ ਮਿਲੀ ਮੈਨੂੰ ਤਾਂ, ਘਰੇ ਜਿੰਦਾ ਲੱਗਿਆ ਪਿਆ ਸੀ। ਫਿਰ ਮੈਂ ਗਵਾਂਢੀਆਂ ਦੇ ਗਈ, ਮੈਂ ਕਿਹਾ ਚੱਲ ਪੁੱਛ ਕੇ ਆਵਾਂ, ਉਹ ਕਹਿੰਦੇ ਰਿਸ਼ਤੇਦਾਰੀ 'ਚ ਗਈ ਹੋਈ ਐ। ਫਿਰ ਮੈਂ ਸੁਨੇਹਾ ਲਾਇਆ ਹੀ, ਚੱਲ ਮੈਂ ਕਿਹਾ ਜੇ ਆ ਜੂਗੀ ਤਾਂ ਚੰਗਾ।
ਚੱਲ ਫਿਰ ਦੇਖੀ ਜਾਊਗੀ ਬੇਬੇ।
ਹੋਰ ਆ ਜਾ ਪੁੱਤ, ਬਹਿ ਜਾ। ਕੀ ਕਰੀ ਜਾਂਦੀ ਸੀ?
ਬਸ ਸੰਭਰੀ ਜਾਂਦੀ ਸੀ ਤਾਂ।
ਚੱਲ ਸ਼ੁਕਰ ਆ ਅਮਨ, ਜਿਹੜਾ ਤੈਨੂੰ ਸੁਨੇਹਾ ਲਾਤਾ ਉਹਨਾਂ ਨੇ। ਮੈਂ ਤਾਂ ਨਹੀਂ ਵਿਚਾਰ ਬਣਾਈ ਬੈਠੀ ਸੀ ਵੀ ਕੱਲ ਨੂੰ ਫੇਰ ਜਾ ਕੇ ਆਉਂਗੀ ਅਮਨ ਕੋਲੇ।
ਨਹੀਂ ਨਹੀਂ ਮਾਸੀ, ਮੈਨੂੰ ਤਾਂ ਆਉਣ ਸਾਰ ਸੁਨੇਹਾ ਲਾਤਾ ਸੀ ਉਹਨਾਂ ਨੇ। ਮੈਂ ਆਖਿਆ ਕੋਈ ਗੱਲ ਨਹੀਂ, ਮੈਂ ਜਾ ਕੇ ਆਉਂਗੀ। ਆ ਤਾਂ ਬਾਹਲੀ ਮਾੜੀ ਗੱਲ ਕਰਤੀ ਉਹਨਾਂ ਨੇ, ਇਹਨੂੰ ਘਰੋਂ ਕੱਢਤਾ।
ਹਾਂ ਭੈਣੇ, ਤੂੰ ਜਿਵੇਂ ਮਰਜ਼ੀ ਕਰ, ਸਮਝਾ ਉਹਨਾਂ ਨੂੰ, ਮੈਂ ਉਹ ਘਰ ਨਹੀਂ ਛੱਡ ਸਕਦੀ।
ਸਹੀ ਗੱਲ ਆ ਜਸਪ੍ਰੀਤ, 12 ਸਾਲ ਹੋ ਗਏ ਉਹ ਘਰ 'ਚ ਰਹਿੰਦੀ ਨੂੰ ਤੈਨੂੰ, ਇਹ ਕਿਹੜੀ ਗੱਲ ਆ ਵੀ ਹੁਣ ਤੈਨੂੰ ਛੱਡ ਦੇਣਗੇ ਉਹ?
ਉਹੀ ਤਾਂ ਗੱਲ ਹੈ ਅਮਨ, ਕਹਿੰਦਾ ਮੈਂ ਤਾਂ ਤਲਾਕ ਲਊਂਗਾ। ਲੈ ਦੱਸ, ਕਹਿੰਦਾ ਜਿਹੜਾ ਤੁਹਾਡੇ ਵਿਆਹ ਤੇ ਖਰਚਾ ਪੱਠਾ ਹੋਇਆ ਉਹ ਮੈਨੂੰ ਤੁਸੀਂ ਦੱਸ ਦਿਓ, ਮੈਂ ਤੁਹਾਨੂੰ ਦੇ ਦੂੰਗਾ, ਮੈਂ ਦੇਣ ਨੂੰ ਤਿਆਰ ਆ।
ਲੈ ਦੱਸ, ਗੱਲਾਂ ਕਈਆਂ ਜਿਹੀਆਂ ਕਰਦਾਗਾ। ਜਸਪ੍ਰੀਤ, ਕੋਈ ਗੱਲ ਨਹੀਂ ਬਾਈ, ਫਿਕਰ ਨਾ ਕਰ, ਮੈਂ ਤੇ ਚਾਚੀ ਜਾ ਕੇ ਆਉਨੇ ਆ, ਮੈਂ ਕਰਦੀ ਉਹਨਾਂ ਨਾਲ ਗੱਲ। ਤਮਾਸ਼ਾ ਹੀ ਬਣਾ ਰੱਖਿਆ, 2 ਮਹੀਨੇ ਨਹੀਂ ਪੈਣ ਦਿੰਦੇ, ਉਹਦੀ ਕੱਢ ਦਿੰਦੇ ਨੇਗੇ।
ਤੇ ਹੋਰ ਪੁੱਤ, ਇਹਨਾਂ ਨੂੰ ਤਾਂ ਐ ਹੋ ਗਿਆ ਵੀ ਬਾਪੂ ਇਹਦਾ ਮਰ ਗਿਆ ਜਸਪ੍ਰੀਤ ਦਾ, ਵੀ ਇਹਨਾਂ ਦੇ ਕਿਹੜਾ ਮੰਗਰ ਮੂਹਰੇ ਆ ਕੋਈ।
ਹਾਂ ਹਾਂ ਚਾਚੀ, ਮੈਂ ਤਾਂ ਸਮਝੀ ਬੈਠੀ ਸੀ। ਮੈਂ ਤੈਨੂੰ ਸਹੀ ਗੱਲ ਦੱਸਾਂ ਚਾਚੀ, ਜਿੱਦੇ ਚਾਚੇ ਦੀ ਮੌਤ ਹੋਈ ਆ, ਮੇਰੇ ਤਾਂ ਦਿਮਾਗ 'ਚ ਉਦੋਂ ਗੱਲ ਵੱਜੀ ਸੀ ਵੀ ਲੈ ਹੁਣ ਜਸਪ੍ਰੀਤ ਨੂੰ ਜ਼ਿਆਦਾ ਤੰਗ ਕਰਨਗੇ।
ਤੇ ਹੋਰ ਪੁੱਤ, ਤੰਗ ਤਾਂ ਜਿਹੜਾ ਕਰਨਾ ਸੀ ਕਰਨਾ ਸੀ, ਘਰੋਂ ਹੀ ਕੱਢਤਾ। ਉਹ ਤਾਂ ਪੱਕਾ ਮਨ ਬਣਾਈ ਬੈਠਾ ਹੈ ਆ ਕਿ ਮੈਂ ਤਾਂ ਤਲਾਕ ਹੀ ਲੈਣਾ ਹੈ। ਹਜੇ ਤੇਰੇ ਚਾਚੇ ਦੀ ਮੌਤ ਨੂੰ 7 ਮਹੀਨੇ ਨਹੀਂ ਹੋਏ।
ਉਹੀ ਤਾਂ ਗੱਲ ਆ ਚਾਚੀ, ਉਹਨਾਂ ਨੇ ਬਹੁਤ ਮਾੜਾ ਕੰਮ ਕੀਤਾ। ਹਲ ਤਾਂ ਚਾਚੇ ਦਾ ਦੁੱਖ ਨਹੀਂ ਭੁੱਲੇ ਸੀ, ਆ ਨਵਾਂ ਦੁੱਖ ਹੋਰ ਖੜਾ ਹੋ ਗਿਆ।
ਪਤਾ ਨਹੀਂ ਪੁੱਤ ਕਿਹੜੇ ਜਨਮ ਦੇ ਬਦਲੇ ਲੈਂਦਾ ਸਾਤੋਂ ਰੱਬ ਹੈ। ਲੈ ਮੈਂ ਚਾਹ ਬਣਾ ਕੇ ਲਿਆਉਣੀ ਆ, ਆਪਾਂ ਚੱਲਾਂਗੇ ਫਿਰ ਘੁੱਟ ਘੁੱਟ ਪੀ ਕੇ।
ਚੱਲ ਕੋਈ ਗੱਲ ਨਹੀਂ ਬੇਬੇ, ਤੂੰ ਬੈਠ, ਮੈਂ ਬਣਾ ਕੇ ਲਿਆਉਂਦੀ ਹਾਂ।
ਚੰਗਾ ਪੁੱਤ, ਬਣਾ ਲਿਆ ਫਿਰ। ਹੋਰ।
ਲਾਡੀ ਬਾਈ, ਇਹ ਤਾਂ ਤੁਹਾਡੀ ਬਹੁਤ ਮਾੜੀ ਗੱਲ ਆ। ਜੇ ਉਹ ਮਾਂ ਨਹੀਂ ਬਣ ਸਕੀ, ਇਹਦੇ ਵਿੱਚ ਉਹਦਾ ਕੀ ਕਸੂਰ ਆ? ਇਹ ਤਾਂ ਪ੍ਰਮਾਤਮਾ ਦੇ ਰੰਗ ਨੇਗੇ। ਕੈ ਹੇਲੇ ਹੋ ਗਏ, ਤੁਸੀਂ ਉਹਨੂੰ ਘਰੋਂ ਕੱਢ ਦਿੰਦੇ ਹੋ, ਇਹ ਕਿਹੜੀ ਗੱਲ ਹੋਈ?
ਘਰੋਂ ਕੱਢਾਂ ਨਾ ਭੈਣੇ, ਇਹਨਾਂ ਨੂੰ ਆਪ ਹੀ ਸਮਝ ਲੈਣਾ ਚਾਹੀਦਾ ਹੈ, ਧੱਕੇ ਨਾਲ ਹੀ ਤੋਰ ਦਿੰਦੇ ਨੇ ਵਾਰੀ-ਵਾਰੀ ਮੇਰੇ ਨਾਲ। ਜਦੋਂ ਮੈਂ ਇੱਕ ਵਾਰੀ ਕਹਿ ਤਾ ਵੀ ਮੈਂ ਨਹੀਂ ਰੱਖਣੀ, ਨਹੀਂ ਰੱਖਣੀ।
ਲੈ ਬਾਈ, ਕਮਾਲ ਕਰੀ ਜਾਨਾਗਾ, 12 ਸਾਲ ਹੋ ਗਏ ਉਹਨੂੰ ਤੇਰੇ ਨਾਲ ਵਿਆਹੀ ਨੂੰ, ਐਂ ਕਿਵੇਂ ਛੱਡ ਸਕਦਾ?
ਨਾ ਹੁਣ ਮੈਂ ਬਾਹਰ ਔਰਤ ਨੂੰ ਸਾਰੀ ਉਮਰ ਨਾਲ ਰੱਖੀ ਰੱਖਾਂ? ਮੈਂ ਵੀ ਤਾਂ ਆਪਦੇ ਬਾਰੇ ਕੁਝ ਸੋਚਣਾ। ਮੈਥੋਂ ਬਾਅਦ ਮੇਰੀ ਜ਼ਮੀਨ ਜਾਇਦਾਦ ਦਾ ਵਾਰਸ ਕੌਣ ਹੋਊਗਾ, ਤੁਸੀਂ ਮੈਨੂੰ ਦੱਸੋ।
ਲੈ ਇਹਦੇ ਵਿੱਚ ਵਾਰਸ ਵਾਲੀ ਕਿਹੜੀ ਗੱਲ ਆ ਬਾਈ, ਤੁਸੀਂ ਕੋਈ ਬੱਚਾ ਗੋਦ ਲੈ ਲਓ।
ਐਵੇਂ ਹੀ ਬੱਚਾ ਗੋਦ ਲੈ ਲਓ? ਮੈਂ ਕਿਸੇ ਬਗਾਨੇ ਦੀ ਔਲਾਦ ਨੂੰ ਆਪਦੀ ਜਾਇਦਾਦ ਦਾ ਵਾਰਸ ਕਿਉਂ ਬਣਾਵਾਂ?
ਲੈ ਦੱਸ ਬਾਈ, ਇਹਦਾ ਕੀ ਹੱਲ ਹੋਊਗਾ? ਤੁਸੀਂ ਰਿਸ਼ਤੇਦਾਰੀ 'ਚ ਕੋਈ ਬੱਚਾ ਗੋਦ ਲੈ ਲਓ।
ਨਹੀਂ, ਮੈਂ ਨਹੀਂ ਰਿਸ਼ਤੇਦਾਰੀ ਚੋਂ ਲੈਣਾ, ਮੈਨੂੰ ਤਾਂ ਆਪਦਾ ਖੂਨ ਚਾਹੀਦਾ, ਮੈਂ ਤਾਂ ਤਲਾਕ ਲੈਣਾ ਉਹਦੇ ਤੋਂ।
ਬਹੁਤ ਮਾੜੀ ਗੱਲ ਆ ਤਾਈ, ਇਹ ਬਹੁਤ ਗਲਤ ਕਰੀ ਜਾਂਦਾ, ਤੂੰ ਸਮਝਾ ਲੈ ਇਹਨੂੰ, ਨਹੀਂ ਅਗਲਾ ਵੀ ਨਹੀਂ ਘੱਟ ਹੁੰਦਾ।
ਕੀ ਘੱਟ ਨਹੀਂ ਹੁੰਦਾ ਅਮਨ, ਰੋਬ ਜਾ ਨਾ ਮਾਰ ਸਾਨੂੰ ਨਾ। ਫਿਰ ਇਹ ਕੀ ਕਰੇ ਜਵਾਕ? ਬਾਂਝ ਜਨਾਨੀ ਨੂੰ ਸਾਰੀ ਉਮਰ ਇਹ ਕਿਵੇਂ ਰੱਖੇ? ਇਹਦਾ ਦੱਸ ਕੀ ਕਸੂਰ ਹੈ? ਮੈਂ ਤਾਂ ਭਾਈ ਆਪਦੇ ਮੁੰਡੇ ਨਾਲ ਆ, ਜਿਵੇਂ ਇਹ ਕਹੂਗਾ ਐਵੇਂ ਹੀ ਕਰੂੰਗੀ।
ਚੱਲ ਕੋਈ ਗੱਲ ਨਹੀਂ, ਚੱਲੀਏ ਚਾਚੀ ਆਪਾਂ ਫਿਰ।
ਅਸੀਂ ਤਾਂ ਥੱਕ ਹਾਰ ਕੇ ਸਰਪੰਚ ਸਾਹਿਬ ਤੁਹਾਡੇ ਕੋਲੇ ਆਏ ਆਂਗੇ। ਪਹਿਲਾਂ ਤਾਂ ਅਸੀਂ ਚਾਰ ਬੰਦੇ ਲਿਆ ਕੇ ਇਹਨਾਂ ਨੂੰ ਸਮਝਾ ਸਮਝੂ ਕੇ ਕੁੜੀ ਨੂੰ ਛੱਡ ਜਾਂਦੇ ਸੀ। ਹੁਣ ਇਹ ਅੜਿਆ ਬੈਠਾ ਹੈ, ਕਹਿੰਦਾ ਮੈਂ ਤਲਾਕ ਲੈਣਾ। ਮੇਰੇ ਘਰ ਵਾਲੇ ਮਰੇ ਨੂੰ ਮਸਾਂ 6-7 ਮਹੀਨੇ ਹੋਏ ਨੇ, ਹੁਣ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਦੇ ਮਗਰ ਕਿਹਨੇ ਆਉਣਾ ਹੈ।
ਅੱਛਾ ਅੱਛਾ, ਕੋਈ ਗੱਲ ਨਹੀਂ, ਤੂੰ ਬੇਫਿਕਰ ਹੋ ਜਾ ਮਾਤਾ। ਮੈਨੂੰ ਮਾੜਾ ਮੋਟਾ ਤਾਂ ਪਤਾ ਸੀ ਵੀ ਇਹਨਾਂ ਨੂੰ ਨਾਲ ਕਲੇਸ਼ ਚੱਲਦਾ ਆ, ਪੂਰੀ ਗੱਲ ਦਾ ਨਹੀਂ ਪਤਾ ਸੀ, ਕਿਉਂਕਿ ਮਸਲਾ ਮੇਰੇ ਲਵੇ ਹਜੇ ਤੱਕ ਆਈ ਨਹੀਂ ਸੀ ਨਾ।
ਬਸ ਬਾਈ ਜੀ, ਪਹਿਲਾਂ ਤਾਂ ਚਾਰ ਰਿਸ਼ਤੇਦਾਰ ਇਕੱਠੇ ਕਰਕੇ ਗੱਲ ਵਾਹਵਾ ਨਿਬੜ ਜਾਂਦੀ ਸੀ, ਹੁਣ ਤਾਂ ਸਿਰ ਉੱਤੇ ਦੀ ਪਾਣੀ ਟੱਪ ਗਿਆ, ਆਖਰ ਤੁਹਾਡੇ ਕੋਲੇ ਆਏ ਆ।
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਬੈਠਾ, ਆਪਾਂ ਸੱਦ ਲੈਣੇ ਉਹਨਾਂ ਨੂੰ। ਕਦ ਨੂੰ? 11 ਕੁ ਵਜੇ ਆ ਜਾਓ ਤੁਸੀਂ।
ਕੋਈ ਗੱਲ ਨਹੀਂ।
ਠੀਕ ਹੈ ਸਰਪੰਚ ਸਾਹਿਬ।
ਠੀਕ ਹੈ।
ਬਹੁਤ ਗਲਤ ਗੱਲ ਆ ਲਾਡੀ ਤੇਰੀ ਇਹ ਨਾ। 12 ਸਾਲ ਦੀ ਇਹ ਤੁਹਾਡੇ ਘਰੇ ਰਹੀ ਜਾਂਦੀ ਹੈ ਤੇ ਹੁਣ ਤੂੰ ਇਹ ਤੋਂ ਤਲਾਕ ਭਾਲਦਾ ਹੈ। ਬੱਚਾ ਹੋਣਾ ਨਾ ਹੋਣਾ ਪ੍ਰਮਾਤਮਾ ਦੇ ਹੱਥ ਹੈ, ਇਹ 'ਚ ਇਹਦਾ ਕੀ ਕਸੂਰ ਹੈ ਵਿਚਾਰੀ ਦਾ? ਹੁਣ ਤੱਕ ਤਾਂ ਇਹ ਮਾਮਲਾ ਬਾਹਰੇ ਬਾਹਰ ਚੱਲੀ ਗਿਆ, ਹੁਣ ਪਿੰਡ ਦੀ ਪੰਚਾਇਤ ਦੇ ਹੱਥ 'ਚ ਆ ਗਿਆ। ਐਵੇਂ ਬੇਇੱਜ਼ਤੀ ਨਾ ਕਰਾਓ ਆਪਦੀ, ਚੁੱਪ ਕਰਕੇ ਕੁੜੀ ਨੂੰ ਘਰੇ ਲੈ ਜਾ। ਤੇਰੇ ਪਿਓ ਦੀ ਪਤਾ ਪਿੰਡ 'ਚ ਕਿੰਨੀ ਇੱਜ਼ਤ ਦੀ।
ਪਰ ਸਰਪੰਚ ਸਾਹਿਬ, ਮੇਰੀ ਗੱਲ ਤਾਂ ਸੁਣੋ, ਕੱਲ ਨੂੰ ਮੈਨੂੰ ਵੀ ਵਾਰਸ ਚਾਹੀਦਾ ਉਹਦੀ ਜ਼ਮੀਨ ਜਾਇਦਾਦ ਦਾ, ਮੈਂ ਕੀ ਕਰਾਂ ਦੱਸੋ, ਮੇਰਾ ਕੀ ਕਸੂਰ ਹੈ?
ਤੇਰਾ ਕੋਈ ਕਸੂਰ ਨਹੀਂ, ਪਰ ਇਹ 'ਚ ਇਹਦਾ ਵੀ ਕੋਈ ਕਸੂਰ ਨਹੀਂ। ਜਿਹੜੀਆਂ ਚੀਜ਼ਾਂ ਪ੍ਰਮਾਤਮਾ ਦੇ ਹੱਥ ਵੱਸ ਹੁੰਦੀਆਂ ਨੇ, ਉਹ ਚੀਜ਼ਾਂ ਦਾ ਆਪਾਂ ਬੰਦੇ ਨੂੰ ਕੀ ਦੋਸ਼ ਦੇ ਸਕਦੇ ਆ? ਹੈਂ, ਐਂ ਨਾ ਕਰ ਭਰਾ ਬਣ ਕੇ, ਮੇਰੀ ਗੱਲ ਤੈਨੂੰ ਮੰਨਣੀ ਪਊਗੀ। ਲੈ ਕੇ ਜਾ ਕੁੜੀ ਨੂੰ ਘਰੇ। ਕਿਉਂ, ਠੀਕ ਹੈ ਭਾਈ?
ਹਾਂ, ਠੀਕ ਹੈ ਸਰਪੰਚ ਸਾਹਿਬ, ਧੰਨਵਾਦ ਜੀ ਤੁਹਾਡਾ।
ਕੋਈ ਗੱਲ ਨਹੀਂ ਜੀ, ਕੋਈ ਠੀਕ ਹੈ ਜੀ।
ਚਲੋ ਠੀਕ ਹੈ ਸਰਪੰਚ ਜੀ।
ਚੱਲੀਏ ਬੇਬੇ?
ਚਲੋ।
ਠੀਕ ਹੈ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੈ ਲਾਡੀ ਪੁੱਤ, ਜੇ ਆਪਾਂ ਨਾ ਲੈ ਕੇ ਆਉਂਦੇ ਨਾ ਜਸਪ੍ਰੀਤ ਨੂੰ, ਆਪਣੇ ਪਿੰਡ 'ਚ ਬਾਹਲੀ ਬਦਨਾਮੀ ਹੁੰਦੀ ਪੁੱਤ। ਪਹਿਲਾਂ ਤਾਂ ਗੱਲ ਬਾਹਰੇ ਬਾਹਰ ਨਿਬੜ ਜਾਂਦੀ ਸੀ, ਹੁਣ ਵੜ ਗਏ ਸੀ ਪੰਚਾਇਤਾਂ 'ਚ।
ਉਹੀ ਤਾਂ ਗੱਲ ਆ ਬੇਬੇ, ਇਸੇ ਕਰਕੇ ਤਾਂ ਮੈਨੂੰ ਹਾਂ ਕਰਨੀ ਪੈਗੀ। ਪਰ ਕੋਈ ਗੱਲ ਨਹੀਂ, ਮੈਨੂੰ ਸਰਪੰਚ ਦੀ ਮੰਨਣੀ ਪੈਗੀ। 2-4 ਮਹੀਨਿਆਂ ਤੱਕ ਆਪਾਂ ਨੂੰ ਕੋਈ ਨਾ ਕੋਈ ਬਹਾਨਾ ਭਾਲ ਕੇ ਫੇਰ ਕੱਢ ਦਿਆਂਗੇ।
ਚੱਲ ਕੋਈ ਗੱਲ ਨਹੀਂ ਲਾਡੀ, ਤੂੰ ਗੱਲ ਨੂੰ ਠੰਡੀ ਹੋ ਜਾਣ ਦੇ ਤੇ 2-4 ਮਹੀਨੇ ਲੰਘਣ ਦੇ, ਫੇਰ ਆਪਾਂ ਕੋਈ ਸਕੀਮ ਸੋਚਾਂਗੇ।
ਹਾਂ ਹਾਂ, ਕੋਈ ਗੱਲ ਨਹੀਂ ਬੇਬੇ, ਕੋਈ ਨਾ, ਕਿੰਨੇ ਕੁ ਵਾਰੀ ਤੋਰਨਗੇ ਇਹ ਮੇਰੇ ਨਾਲ। ਜਦੋਂ ਹੁਣ ਘਰੋਂ ਕੱਢਿਆ ਨਾ, ਇਸ ਵਾਰ ਇਹਨੂੰ ਮੈਂ ਪੱਕਾ ਕੰਮ ਕਰਕੇ ਕੱਢੂੰਗਾ।
ਚੱਲ ਠੀਕ ਹੈ।
ਆ ਲਓ ਜੀ ਚਾਹ। ਬੇਬੇ, ਜਿਹੜਾ ਕੁਰਸੀ ਤੇ ਸੂਟ ਪਿਆ ਉਹ ਧੋਣਾ ਤੇਰਾ?
ਹਾਂ। ਹਾਂ, ਧੋਣਾ ਹੈ।
ਸੋਡਾ ਕੋਈ ਸੂਟ ਹੈਗਾ ਹੋਰ ਕੋਈ?
ਬਸ ਉਹੀ ਹੈ ਜਿਹੜੇ ਟੰਗੇ ਪਏ ਨੇ ਕੁੜਤੇ ਪਜਾਮੇ।
ਅੱਛਾ ਠੀਕ ਹੈ, ਧੋ ਦਿੰਦੀ ਹਾਂ ਫਿਰ ਮੈਂ। ਸਾਰੀ ਤੂੜੀ ਜੀ ਨਿਕਲੀ ਮੀਂਹ ਨਾਲ। ਅੱਜ ਕੀ ਹੋ ਗਿਆ? ਨਾ ਤਾਂ ਇਹ ਕੁਝ ਖਾਦਾ ਪੀਤਾ ਨਾਲ ਤਾਂ ਜੀ ਜਾ ਘਿਰੀ ਜਾਂਦਾ, ਨਾਲ ਜੀ ਜਾ ਕੱਚਾ ਹੋਈ ਜਾਂਦਾ। ਓਏ ਹੋਏ, ਮੇਰੀ ਗੱਲ ਸੁਣਿਓ ਜੀ।
ਹਾਂ ਦੱਸ।
ਜੈ।
ਬੇਬੇ ਵਧਾਈਆਂ ਤੈਨੂੰ, ਸ਼ੁਕਰ ਆ ਪ੍ਰਮਾਤਮਾ ਦਾ, ਪ੍ਰਮਾਤਮਾ ਨੇ ਸੁਣ ਲਈ ਆਪਣੀ, ਜਸਪ੍ਰੀਤ ਮਾਂ ਬਣਨ ਵਾਲੀ ਹੈ।
ਹਾਏ ਵੇ ਸੱਚੀ?
ਹੋਰ।
ਸ਼ੁਕਰ ਆ ਪ੍ਰਮਾਤਮਾ ਦਾ, ਹੇ ਮਹਾਰਾਜ ਸੱਚਾ ਪਾਤਸ਼ਾਹ, ਸਭ ਦੀ ਸੁਣੀ ਜਿਵੇਂ ਸਾਡੀ ਸੁਣੀ ਹੈ।
ਕੀ ਹਾਲ ਆ ਲਾਡੀ ਵੀਰ?
ਵਧੀਆ ਜੀ ਵਧੀਆ, ਤੁਸੀਂ ਸੁਣਾਓ ਸਰਪੰਚ ਸਾਹਿਬ?
ਵਧੀਆ, ਠੀਕ ਠਾਕ। ਹੋਰ ਦੱਸ ਕਿਵੇਂ ਆ, ਘਰੇ ਮਾਹੌਲ ਸੈੱਟ ਹੈ?
ਹਾਂ ਹਾਂ ਸਰਪੰਚ ਸਾਹਿਬ, ਮਾਹੌਲ ਸੈੱਟ ਹੈ ਜੀ, ਜਦੋਂ ਤੁਸੀਂ ਕਿਹਾ ਸੀ ਅਸੀਂ ਲੈ ਗਏ ਸੀ। ਨਾਲੇ ਇੱਕ ਖੁਸ਼ਖਬਰੀ ਹੋਰ ਹੈ ਜੀ, ਸਾਡੇ ਘਰੇ ਖੁਸ਼ੀ ਆਉਣ ਵਾਲੀ ਹੈ।
ਫੇਰ ਤਾਂ ਬਹੁਤ ਬਹੁਤ ਵਧਾਈਆਂ ਤੈਨੂੰ। ਤੂੰ ਪਤੰਦਰਾ ਤਲਾਕ ਲੈਣ ਨੂੰ ਫਿਰਦਾ ਸੀ, ਤੈਨੂੰ ਕਿਹਾ ਨਹੀਂ ਤੀ ਇਹ ਤਾਂ ਪ੍ਰਮਾਤਮਾ ਦੇ ਰੰਗ ਨੇ। ਆਹ ਦੇਖ ਲੈ, ਪ੍ਰਮਾਤਮਾ ਨੇ ਸੁਣ ਲਈ ਤੁਹਾਡੀ।
ਸਹੀ ਗੱਲ ਹੈ ਜੀ।
ਉਹ ਚੱਲ ਬਹੁਤ ਵਧੀਆ ਭਰਾਵਾ, ਮੈਨੂੰ ਤਾਂ ਬਹੁਤ ਖੁਸ਼ੀ ਹੋਈ ਇਹ ਗੱਲ ਸੁਣ ਕੇ। ਹੁਣ ਪਾਰਟੀ ਲਵਾਂਗੇ ਤੇਥੋਂ।
ਗੱਲ ਹੀ ਕੋਈ ਨਹੀਂ ਸਰਪੰਚ ਸਾਹਿਬ, ਪਾਰਟੀ ਤੁਹਾਡੇ ਨਾਲੋਂ ਚੰਗੀ ਹੈ ਜੀ, ਗਈ ਹੋਈ ਹੈ ਪੇਕੇ, 10-15 ਦਿਨਾਂ ਤੱਕ ਆ ਜੂ ਖੁਸ਼ਖਬਰੀ।
ਚੱਲ ਠੀਕ ਹੈ, ਠੀਕ ਹੈ, ਕਰੂ ਪ੍ਰਮਾਤਮਾ ਕਿਰਪਾ। ਚੱਲ ਚੰਗਾ ਫਿਰ।
ਚੰਗਾ ਜੀ ਸਰਪੰਚ ਸਾਹਿਬ।
ਠੀਕ।
ਬੇਬੇ, ਬੇਬੇ, ਵਧਾਈਆਂ ਤੈਨੂੰ, ਮੁੰਡਾ ਹੋਇਆ ਜਸਪ੍ਰੀਤ ਕੋਲੇ।
ਹਾਂ ਪੁੱਤ। ਚੰਗਾ ਪੁੱਤ, ਵਧਾਈਆਂ ਤੈਨੂੰ, ਸ਼ੁਕਰ ਹੈ ਪ੍ਰਮਾਤਮਾ ਦਾ।
ਹਾਂ ਸ਼ੁਕਰ ਆ ਪ੍ਰਮਾਤਮਾ ਦਾ, ਕਿੰਨੇ ਸਾਲਾਂ ਬਾਅਦ ਜਸਪ੍ਰੀਤ ਦੀ ਝੋਲੀ ਨੂੰ ਭਾਗ ਲਾਏ ਨੇ, ਖੁਸ਼ੀਆਂ ਲਿਆਤੀਆਂ ਹੁਣ ਤਾਂ ਖੁਸ਼ੀਆਂ।
ਹਾਂ, ਖੁਸ਼ੀਆਂ ਲਿਆਤੀਆਂ ਪੁੱਤ, ਸ਼ਾਬਾਸ਼ ਏ। ਚੱਲ ਪੁੱਤ, ਆਪਾਂ ਚੱਲੀਏ ਛੇਤੀ।
ਹਾਂ ਚੱਲ ਬੇਬੇ, ਅਸੀਂ ਚੱਲੀਏ ਫਿਰ।
ਹਾਂ, ਆਈਂ ਬਗ ਚੱਲਦੇ ਆਂ ਪੁੱਤ, ਕੋਈ ਗੱਲ ਨਹੀਂ, ਆਈਂ ਬਗ ਚੱਲਦੇ ਆਂ, ਚੱਲ।
ਚੱਲ ਆ ਜਾ ਫਿਰ, ਮੈਂ ਕੱਢਦਾ ਮੋਟਰਸਾਈਕਲ ਬਾਹਰ।
ਚੱਲ ਚੱਲ। ਮੋਟਰਸਾਈਕਲ ਕੱਢ ਲਿਆ ਯਾਰ ਕਦੇ ਨੇ। ਚੱਲ ਪੁੱਤ, ਕੁੰਡਾ ਲਾਤਾ, ਹੁਣ ਕੁੱਤਾ ਬਿੱਲਾ ਨਹੀਂ ਵੜੂਗਾ। ਚੱਲ ਪੁੱਤ।
ਇਹ ਕੀ ਗੱਲ ਬੇਬੇ, ਇੱਥੇ ਵੀ ਜਿੰਦਾ ਲੱਗਿਆ ਪਿਆ ਇਹਨਾਂ ਦੇ ਘਰ ਨੂੰ, ਹਸਪਤਾਲ ਵਾਲੇ ਕਹਿੰਦੇ ਛੁੱਟੀ ਲੈ ਕੇ ਵਗ ਗਏ ਉਹ।
ਮੈਨੂੰ ਤਾਂ ਆਪ ਨਹੀਂ ਸਮਝ ਲੱਗਦੀ, ਐਡੀ ਛੇਤੀ ਛੁੱਟੀ ਕਿਵੇਂ ਮਿਲ ਜੂ? ਉਹ ਹਸਪਤਾਲ 'ਚ ਹੀ ਨੇ ਪੁੱਤ, ਆਪਾਂ ਨੂੰ ਪਤਾ ਨਹੀਂ ਕਿਉਂ ਨਹੀਂ ਮਿਲਣ ਦਿੰਦੇ।
ਉਹੀ ਤਾਂ ਗੱਲ ਆ ਬੇਬੇ, ਚੱਲ ਫਿਰ ਆਪਾਂ ਦੁਬਾਰੇ ਚੱਲੀਏ ਹਸਪਤਾਲ 'ਚ।
ਚੱਲ ਫਿਰ।
ਹੋਰ ਬਹਿ ਜਾ।
ਹੋਰ ਚੱਲ ਪੁੱਤ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਬੇਬੇ ਗੱਲ ਕੀ ਹੋ ਗਈ, ਨਾ ਤਾਂ ਜਸਪ੍ਰੀਤ ਦਾ ਫੋਨ ਲੱਗਦਾ, ਨਾ ਆਪਾਂ ਨੂੰ ਮਿਲਣ ਦਿੰਦੇ ਆ, ਇਹ ਗੱਲ ਕੀ ਹੈ?
ਮੈਨੂੰ ਤਾਂ ਆਪ ਨਹੀਂ ਪੁੱਤ ਸਮਝ ਆਉਂਦੀ ਵੀ ਇਹ ਚੱਕਰ ਕੀ ਹੈ, ਆਪਾਂ ਨੂੰ ਕਿਉਂ ਨਹੀਂ ਮਿਲਣ ਦਿੰਦੇ।
ਸਮਝ ਨਹੀਂ ਆਉਂਦੀ ਮੈਨੂੰ ਤਾਂ, ਨਾ ਕੋਈ ਹੁਣ ਅਮਨ ਨਿਆਂ ਦਿੰਦੀ ਹੈ, ਉਸ ਨੇ ਮੈਨੂੰ ਫੋਨ ਕਰਕੇ ਦੱਸਿਆ ਵੀ ਮੁੰਡਾ ਹੋਇਆ।
ਇਹ ਕੀ ਗੱਲ ਹੈ ਪੁੱਤ, ਮੈਨੂੰ ਤਾਂ ਸਮਝ ਨਹੀਂ ਲੱਗ ਰਹੀ।
ਕੀ ਪਤਾ ਬੇਬੇ ਕੀ ਗੱਲ ਹੈ।
ਪਤਾ ਨਹੀਂ ਕੀ ਗੱਲ ਹੈ ਸਰਪੰਚ ਸਾਹਿਬ, ਸਾਨੂੰ ਤਾਂ ਮਿਲਣੇ ਨਹੀਂ ਦਿੰਦੇ। ਹਸਪਤਾਲ ਵਾਲੇ ਕਹਿ ਦਿੰਦੇ ਨੇ ਉਹਨਾਂ ਨੂੰ ਛੁੱਟੀ ਮਿਲ ਗਈ, ਘਰੇ ਉਹਨਾਂ ਦੇ ਜਿੰਦਾ ਲੱਗਿਆ ਪਿਆ।
ਇਹ ਕੀ ਚੱਕਰ ਹੋਇਆ, ਸਮਝ ਨਹੀਂ ਆਉਂਦੀ ਗੱਲ ਦੀ।
ਪਤਾ ਨਹੀਂ ਬਈ ਕੀ ਚੱਕਰ ਹੈ, ਚੰਗੀ ਭਲੀ ਜਸਪ੍ਰੀਤ ਇੱਥੋਂ ਗਈ ਹੈ, ਵਧੀਆ ਮੇਰੇ ਨਾਲ ਫੋਨ ਤੇ ਗੱਲ ਹੁੰਦੀ ਰਹੀ ਹੈ। ਆ ਜਦੋਂ ਮੁੰਡਾ ਹੁੰਦਾ ਹੈ, ਉਦੋਂ ਵੀ 2 ਦਿਨ ਪਹਿਲਾਂ ਮੇਰੀ ਗੱਲ ਹੋਈ ਹੈ, ਹੁਣ ਉਹਦਾ ਫੋਨ ਬੰਦ ਆਈ ਜਾਂਦਾ ਹੈ।
ਪਤਾ ਨਹੀਂ ਯਾਰ ਕੀ ਗੱਲ ਆ, ਮੈਂ ਤਾਂ ਆਪ ਤੁਹਾਡੀ ਗੱਲ ਸੁਣ ਕੇ ਹੈਰਾਨ ਹੋ ਗਿਆ, ਇਹ ਕੀ ਗੱਲ ਹੋਈ?
ਬਾਈ ਜੀ, ਤੁਸੀਂ ਸਾਡਾ ਨਿਬੇੜਿਆ ਸੀ, ਤੁਸੀਂ ਮੇਰੇ ਨਾਲ ਤੋਰੀ ਸੀ, ਇਹ ਤਾਂ ਹੁਣ ਤੁਸੀਂ ਪਤਾ ਕਰੋ ਜੀ ਵੀ ਕੀ ਗੱਲ ਹੈ ਕੀ ਨਹੀਂ। ਉਹ ਮੇਰੀ ਵਿਚੋਲਣ ਆਵਣ ਨਾ ਤਾਂ ਮੇਰਾ ਉਹ ਫੋਨ ਚੱਕ ਰਹੀ ਹੈ, ਤੁਸੀਂ ਫੋਨ ਕਰਕੇ ਦੇਖ ਲਓ ਜੇ ਤੁਹਾਡਾ ਚੱਕ ਲੇ ਤਾਂ।
ਕੋਈ ਗੱਲ ਨਹੀਂ, ਤੁਸੀਂ ਮੈਨੂੰ ਨੰਬਰ ਲਿਖਵਾ ਦਿਓ, ਹੁਣ ਤਾਂ ਮੈਂ ਬਹੁਤ ਜ਼ਰੂਰੀ ਕੰਮ ਚੱਲਿਆ ਕਿਸੇ ਨਾਲ ਥਾਣੇ, ਠੀਕ ਹੈ ਨਾ? ਮੈਂ ਸ਼ਾਮ ਨੂੰ ਫ੍ਰੀ ਹੋ ਕੇ ਗੱਲ ਕਰਦਾ।
ਠੀਕ ਹੈ ਜੀ।
ਚੰਗਾ ਪੁੱਤ, ਫਿਰ ਤੁਸੀਂ ਪਤਾ ਕਰ ਲਿਓ।
ਨਾ ਨਾ, ਕੋਈ ਗੱਲ ਨਹੀਂ ਤਾਈ ਜੀ, ਲਾਜ਼ਮੀ।
ਹਾਂ ਚੰਗਾ।
ਚੰਗਾ ਬਾਈ, ਸਤਿ ਸ੍ਰੀ ਅਕਾਲ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਆ ਜਾ ਪੁੱਤ।
ਚੱਲ ਬੇਬੇ।
ਮੇਰੀ ਭਰਾਵਾ ਤੇਰੀ ਵਿਚੋਲਣ ਨਾਲ ਗੱਲ ਹੋਈ ਸੀ, ਉਹ ਤਾਂ ਕਹਿੰਦੀ ਆ ਕਿ ਜਸਪ੍ਰੀਤ ਕਹਿੰਦੀ ਆ ਮੈਂ ਤਾਂ ਤਲਾਕ ਲੈਣਾ ਲਾਡੀ ਤੋਂ।
ਤਲਾਕ ਲੈਣਾ ਮੈਥੋਂ? ਇਹ ਕਿਵੇਂ ਹੋ ਸਕਦਾ ਸਰਪੰਚ ਸਾਹਿਬ? ਇਹ ਗੱਲ ਨਹੀਂ ਕਹਿ ਸਕਦੀ ਜਸਪ੍ਰੀਤ।
ਨਹੀਂ ਪੁੱਤ, ਉਹ ਤਾਂ ਐਵੇਂ ਮਾਰੀ ਜਾਂਦੇ ਆ ਵਿਚੋਲਣ ਭਕਾਈ, ਉਹਨੂੰ ਕੀ ਲੋੜ ਪਈ ਆ ਹੁਣ ਕਹਿਣ ਦੀ?
ਐਵੇਂ ਨਹੀਂ ਮਾਰਦੀ ਭਕਾਈ, ਉਹ ਸੱਚ ਕਹਿੰਦੀ ਐ। ਵਿਚੋਲਣ ਕਹਿੰਦੀ, ਜਸਪ੍ਰੀਤ ਕਹਿੰਦੀ ਐ ਮੈਂ ਤਾਂ ਤਲਾਕ ਲੈਣਾ ਲਾਡੀ ਤੋਂ।
ਲੈ ਕਮਾਲ ਹੋ ਗਈ, ਐਵੇਂ ਹੀ ਤਲਾਕ ਲੈਣਾ ਹੈ? ਸਰਪੰਚ ਸਾਹਿਬ, ਤੁਸੀਂ ਕਿਸੇ ਹਿਸਾਬ ਨਾਲ ਉਹਨਾਂ ਨੂੰ ਸੱਦੋ ਆਪਦੇ ਕੋਲੇ।
ਕੋਈ ਗੱਲ ਨਹੀਂ, ਸੱਦ ਤਾਂ ਮੈਂ ਲਊਂ ਉਹਨਾਂ ਨੂੰ ਆਪਦੇ ਕੋਲੇ, ਪਰ ਥੋੜੇ ਜਿਹੇ ਦਿਨ ਲੱਗਣਗੇ, ਉਹਨੂੰ ਚੰਗੀ ਤਰ੍ਹਾਂ ਠੀਕ ਹੋ ਲੈਣ ਦੇ, ਫਿਰ ਮੈਂ ਤੇਰੀ ਵਿਚੋਲਣ ਨੂੰ ਜ਼ੋਰ ਪਾਊਂ, ਉਹ ਆਪੇ ਲੈ ਕੇ ਆਊ।
ਚੱਲ ਠੀਕ ਹੈ ਪੁੱਤ, ਅਸੀਂ ਤਾਂ ਤੁਹਾਡੇ ਕਹਿਣ ਤੇ ਲੈ ਆਏ ਸੀ ਉਹਨੂੰ।
ਕੋਈ ਗੱਲ ਨਹੀਂ ਤਾਈ, ਕੋਈ ਗੱਲ ਨਹੀਂ, ਆ ਥੋੜੇ ਜਿਹੇ ਦਿਨ ਖੜ ਜਾਓ ਬਸ।
ਠੀਕ ਆ ਬਾਈ ਜੀ, ਕੋਈ ਗੱਲ ਨਹੀਂ।
ਚੱਲ ਠੀਕ ਹੈ ਪੁੱਤ।
ਠੀਕ ਹੈ ਜੀ, ਠੀਕ ਹੈ।
ਚੱਲ ਪੁੱਤ, ਕਰੂਗਾ ਕੋਈ ਹੱਲ, ਆਪੇ ਕਰੂਗਾ ਇਹ।
ਕਰ ਦੂਗਾ ਕੋਈ ਨਾ।
ਹਾਂ।
ਕੀ ਗੱਲ ਆ ਜਸਪ੍ਰੀਤ, ਤੁਸੀਂ ਸਾਡੇ ਮੱਥੇ ਨਹੀਂ ਲੱਗਦੀਆਂ, ਨਾ ਤੂੰ ਮੈਨੂੰ ਮੇਰੇ ਮੁੰਡੇ ਦਾ ਮੂੰਹ ਦਿਖਾਇਆ ਹਲੇ ਤੱਕ।
ਨਾ ਤੈਂ ਮੂੰਹ ਦੇਖ ਕੇ ਕੀ ਕਰਨਾ, ਜਦੋਂ ਉਹਨੇ ਤੇਰੇ ਕੋਲੇ ਰਹਿਣਾ ਹੀ ਨਹੀਂ, ਰਹਿਣਾ ਤਾਂ ਉਹਨੇ ਮੇਰੇ ਕੋਲੇ, ਮੈਂ ਤਾਂ ਤੇਥੋਂ ਤਲਾਕ ਲੈਣਾ ਬਸ।
ਮੈਨੂੰ ਤੇਰੀ ਸਮਝ ਨਹੀਂ ਲੱਗਦੀ, ਕੀ ਭਕਾਈ ਮਾਰੀ ਜਾਂਦੀ ਹੈ ਤੂੰ?
ਮੂੰਹ ਸੰਭਾਲ ਕੇ ਬੋਲ, ਮੈਂ ਕੋਈ ਭਕਾਈ ਨਹੀਂ ਮਾਰਦੀ। ਸਰਪੰਚ ਸਾਹਿਬ, 12 ਸਾਲ ਹੋ ਗਏ ਇਹਦੇ ਨਾਲ ਵਿਆਹੀ ਨੂੰ, ਇਹ ਬੰਦਾ ਮੈਨੂੰ 2 ਸਾਲਾਂ ਬਾਅਦ ਹੀ ਤੰਗ ਕਰਨ ਲੱਗ ਗਿਆ ਸੀ। ਬੇਇੱਜ਼ਤ ਮੈਨੂੰ ਕਰਦਾ ਸੀ ਇਹ, ਜਲੀਲ ਕਰਕੇ ਘਰੋਂ ਕੱਢਦਾ ਸੀ, ਨਾਲੇ ਬਾਂਝ-ਬਾਂਝ ਕਹਿ ਕੇ ਚੜਾਉਂਦਾ ਸੀ ਮੈਨੂੰ। ਮੈਨੂੰ ਦੂਜੇ ਕੁ ਦਿਨ ਇਹ ਘਰੋਂ ਕੱਢ ਦਿੰਦਾ ਸੀ। ਮੈਂ ਮਿੰਨਤਾਂ ਕਰ ਕਰਕੇ ਘਰੇ ਵਾਪਸ ਆਉਂਦੀ ਰਹੀ ਹਾਂ, ਪਰ ਮੈਨੂੰ ਪਰਮਾਤਮਾ ਤੇ ਭਰੋਸਾ ਸੀ ਵੀ ਮੈਂ ਇੱਕ ਨਾ ਇੱਕ ਦਿਨ ਮਾਂ ਜ਼ਰੂਰ ਬਣੂੰਗੀ। ਫੇਰ ਮੈਂ ਇਹਨੂੰ ਪੁੱਛੂੰ ਵੀ ਹੁਣ ਦੱਸ ਮੈਂ ਬਾਂਝ ਆ ਕਿ ਕੌਣ ਆ? ਹਾਂ, ਹੁਣ ਦੱਸ ਤੂੰ ਮੈਨੂੰ, 12 ਸਾਲ ਸਬਰ ਕੀਤਾ ਮੈਂ, ਇੱਕ ਔਰਤ ਦਾ ਸਬਰ ਬਹੁਤ ਵੱਡਾ ਹੁੰਦਾ।
ਚੱਲ ਕੋਈ ਗੱਲ ਨਹੀਂ ਭੈਣੇ, ਮੈਂ ਤੇਰਾ ਦੁੱਖ ਸਮਝ ਸਕਦਾ, ਹੁਣ ਗੁੱਸਾ ਛੱਡ ਦੇ ਤੂੰ।
ਨਹੀਂ ਸਰਪੰਚ ਸਾਹਿਬ, ਮੈਂ ਕੋਈ ਮਜ਼ਾਕ ਨਹੀਂ ਕਰ ਰਹੀ, ਮੈਂ ਇਹ ਤੋਂ ਤਲਾਕ ਲੈਣਾ ਗਾ। ਜਵਾਕ ਦੀ ਕੋਈ ਗੱਲ ਨਹੀਂ, ਮੈਂ ਪਾਲ ਲੂੰਗੀ ਆਪਦੇ ਦਮ ਤੇ। ਜਿਹੜਾ ਬੰਦਾ ਮੈਨੂੰ ਐਂ ਕਹਿ ਸਕਦਾ ਵੀ ਖਰਚਾ ਪੱਠਾ ਲੈ ਲੈ ਜਿਹੜਾ ਵਿਆਹ ਤੇ ਹੋਇਆਗਾ ਤੇ ਮੈਨੂੰ ਤਲਾਕ ਦੇ ਦੇ, ਮੈਂ ਇਹਦੇ ਨਾਲ 12 ਸਾਲ ਇਹਦੀ ਘਰ ਵਾਲੀ ਬਣ ਕੇ ਰਹੀ ਹਾਂ, ਇਹਨੇ ਮੈਨੂੰ ਭੋਰਾ ਇੱਜ਼ਤ ਨਹੀਂ ਦਿੱਤੀ ਨਾ। ਹੁਣ ਜੇ ਮੈਂ ਮਾਂ ਬਣ ਗਈ, ਹੁਣ ਮੈਂ ਚੰਗੀ ਹੋ ਗਈ? ਇਹੋ ਜਿਹੇ ਬੰਦੇ ਤੇ ਲੱਖ ਲਾਹਨਤ ਹੈ।
ਮੈਨੂੰ ਮਾਫ ਕਰ ਦੇ ਜਸਪ੍ਰੀਤ, ਮੈਂ ਆਪਦੀਆਂ ਗਲਤੀਆਂ ਮੰਨਦਾ।
ਨਹੀਂ ਨਹੀਂ, ਜੇ ਅੱਜ ਮੈਂ ਮਾਂ ਬਣ ਗਈ, ਹੁਣ ਤੂੰ ਗਲਤੀ ਮੰਨਦਾ। ਊਂ ਤੈਨੂੰ ਮੇਰੀ ਭੋਰਾ ਕਦਰ ਨਹੀਂ ਸੀ। ਬਹੁਤ ਦੁੱਖ ਦਿੱਤਿਆ ਤੈਂ ਮੈਨੂੰ, ਬਹੁਤ ਰਵਾਇਆ, ਖੂਨ ਦੇ ਹੰਝੂ ਰਵਾਇਆ ਤੈਂ ਮੈਨੂੰ। ਹੁਣ ਰੋਣ ਦਾ ਟਾਈਮ ਤੇਰਾ ਆ ਗਿਆ। ਸਰਪੰਚ ਸਾਹਿਬ, ਜੇ ਇਹ ਸਭ ਕੁਝ ਤੁਹਾਡੀ ਭੈਣ ਨਾਲ ਹੋਇਆ ਹੁੰਦਾ, ਤੁਸੀਂ ਮਾਫ ਕਰ ਦਿੰਦੇ ਇਹਨੂੰ? 12 ਸਾਲ ਇਹਨੇ ਮੈਨੂੰ ਖੂਨ ਦੇ ਹੰਝੂ ਰਵਾਇਆਗਾ। ਹੁਣ ਤੁਸੀਂ ਦੱਸੋ ਮੈਂ ਕੀ ਕਰਾਂ?
ਤੇਰਾ ਦਰਦ ਸੁਣ ਕੇ ਮੇਰਾ ਜੀ ਨਹੀਂ ਕਰਦਾ ਰੋਕਣ ਨੂੰ ਭੈਣੇ, ਜਿਵੇਂ ਤੈਨੂੰ ਠੀਕ ਲੱਗਦਾ ਤੂੰ ਉਵੇਂ ਕਰੀ, ਤੇਰੇ ਤੇ ਕੋਈ ਪ੍ਰੈਸ਼ਰ ਨਹੀਂ।
ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ। ਚਲੋ ਠੀਕ ਹੈ, ਅਸੀਂ ਚੱਲਦੇ ਹਾਂ।
ਠੀਕ ਹੈ।
ਇਹ ਤੇਰੀ ਗਲਤ ਗੱਲ ਆ ਜਸਪ੍ਰੀਤ, ਤੂੰ ਮੇਰੇ ਨਾਲ ਐ ਨਹੀਂ ਕਰ ਸਕਦੀ। ਮੁੰਡਾ ਤਾਂ ਮੈਂ ਆਪਦਾ ਲੈ ਕੇ ਹੀ ਹਟੂੰ।
ਕੋਈ ਗੱਲ ਨਹੀਂ, ਤੂੰ ਕਰਕੇ ਦੇਖ ਲਈ ਕਚਹਿਰੀਆਂ 'ਚ ਕੇਸ, ਜੇ ਤੈਨੂੰ ਮਿਲ ਹੀ ਜਾਵੇ ਤਾਂ। ਚੱਲ ਮਾਂ, ਚੱਲੀਏ।
ਚਲੋ ਠੀਕ ਆ ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਆ ਜਾ ਬੇਬੇ।
ਚੱਲ ਠੀਕ ਹੈ।
ਠੀਕ ਹੈ ਤਾਈ। ਐਂ ਹੁੰਦਾ ਜਦੋਂ ਕਿਸੇ ਔਰਤ ਦਾ ਸਬਰ ਟੁੱਟਦਾ, ਇਹੋ ਜਿਹੇ ਬੰਦੇ ਐਂ ਲੋਟ ਆਉਂਦੇ ਨੇ। ਨਜ਼ਾਰਾ ਆ ਗਿਆ, ਔਰਤ ਨੂੰ ਤਾਂ ਪੈਰ ਦੀ ਜੁੱਤੀ ਹੀ ਸਮਝਦੇ ਨੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ, ਸਲਾਮ, ਆਦਾਬ, ਨਮਸਕਾਰ। ਤੁਸੀਂ ਜੁੜੇ ਹੋ ਸਾਂਝੇ ਪਰਿਵਾਰ ਦੇ ਨਾਲ। ਹੁਣ ਵਾਰੀ ਹੈ ਕਮੈਂਟ ਕਰਨ ਵਾਲੇ ਭਰਾਵਾਂ ਦੀ।
ਗੁਰਲੀਨ ਕੌਰ, ਬਲਵੀਰ ਸਿੰਘ, ਹਰਵੀਰ ਸਿੰਘ, ਗੁਰਪ੍ਰੀਤ ਸਿੰਘ, ਦੇਵਰਾਜ ਜਿੰਦਲ, ਗੁਲਾਮ ਰਸੂਲ ਭੱਟੀ ਪਾਕਿਸਤਾਨ ਤੋਂ, ਬਲਕਾਰ ਸਿੰਘ, ਜਸਮੀਤ ਢੱਡਿਆਂ ਤੋਂ, ਜਸਪਾਲ ਕੌਰ, ਇੰਦਰਜੀਤ ਕੌਰ ਬਠਿੰਡੇ ਤੋਂ, ਭੁਪਿੰਦਰ, ਮਨਵੀਰ ਸਿੰਘ, ਦਵਿੰਦਰ ਸਿੰਘ, ਜਸਪਾਲ ਕੌਰ, ਹਰਜੀਤ ਕੌਰ ਜੈਤੋ ਮੰਡੀ, ਹਰਜੀਤ ਕੌਰ, ਹੈਪੀ ਜੋਸ਼ੀ, ਭਜਨ ਕੌਰ ਜੀਰਕਪੁਰ ਤੋਂ, ਹਰਦੀਪ ਕੌਰ ਪਿੰਡ ਸ਼ੇਖਪੁਰਾ ਕਲਾਂ ਤੋਂ, ਬੇਅੰਤ ਸਿੰਘ ਸੰਘਾ ਡੋਲੀ ਭਾਈ, ਪਰਮਜੀਤ ਕੌਰ ਨਾਭੇ ਤੋਂ, ਇਕਬਾਲ ਸਿੰਘ, ਸ਼ਹਿਨਾਜ਼ ਪਿੰਡ ਫੂਲੋਕਲੀ, ਗੁਰਪ੍ਰੀਤ ਮਾਨ, ਮਨਜੀਤ ਕੌਰ, ਹਰਪ੍ਰੀਤ ਸ਼ਰਮਾ, ਹਮੀਰ ਸਿੰਘ, ਗੁਰਪ੍ਰੀਤ ਸ਼ਰਮਾ, ਪ੍ਰਗਟ ਸਿੰਘ, ਚੰਨੀ ਵਰਮਾ, ਰੁਕਮਣੀ ਦੇਵੀ, ਜਸਪ੍ਰੀਤ ਢਿੱਲੋਂ, ਕਰਮਵੀਰ ਸੈਣੀ, ਮਧੂ ਸਬਰਵਾਲ, ਪ੍ਰੀਤ ਗਰੇਵਾਲ, ਜਤਿੰਦਰ ਬਾਜਵਾ, ਜਸਵੰਤ ਕੌਰ, ਮਨੀਸ਼ਾ ਮਲਹੋਤਰਾ, ਰੁਪਿੰਦਰ ਸ਼ੇਰਗਿੱਲ, ਸੁਖਦੀਪ ਸਿੰਘ ਗਿੱਲ, ਤਰਲੋਚਨ ਸਿੰਘ।
ਸਾਰੇ ਵੀਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਜੁੜੇ ਰਹੋ ਇਸੇ ਤਰ੍ਹਾਂ ਸਾਂਝੇ ਪਰਿਵਾਰ ਦੇ ਨਾਲ, ਕਰਦੇ ਰਹੋ ਸੋਹਣੇ ਸੋਹਣੇ ਕਮੈਂਟ, ਚੈਨਲ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਧੰਨਵਾਦ।
ਧੰਨਵਾਦ ਜੀ।